ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੰਦੀਪ ਚੌਧਰੀ, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਨਾਲ। News89 Punjab ਦੇ ਨਾਲ ਬਣੇ ਰਹੋ ਕਿਉਂਕਿ ਮੈਂ ਇਸ ਟਾਈਮ ਮੌਜੂਦ ਹਾਂ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ। ਸੋ ਨਵੀਂ ਅਨਾਜ ਮੰਡੀ ਦੇ ਵਿੱਚ ਮੌਜੂਦ ਆ ਤੇ ਨਵੀਂ ਅਨਾਜ ਮੰਡੀ ਦੇ ਚੋਣਾਂ ਜਿਹੜੀਆਂ ਹੈ ਉਹ ਨਜ਼ਦੀਕ ਹੈ। ਤਿੰਨ ਕੈਂਡੀਡੇਟ ਜਿਹੜੇ ਹੈ ਉਹ ਚੁਣਾਵ ਮੈਦਾਨ ਦੇ ਵਿੱਚ ਹੈ। ਰੁਪਿੰਦਰ ਸਿੰਘ ਰੂਪੀ ਜੋ ਕਿ ਬੀਜੇਪੀ ਦੇ ਕੈਂਡੀਡੇਟ ਹੈ, ਬੀਜੇਪੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੈ, ਤੇ ਦਵਿੰਦਰ ਸਿੰਘ ਜੋ ਕਿ ਮੌਜੂਦਾ ਪ੍ਰਧਾਨ ਰਹਿ ਚੁੱਕੇ ਹੈ, ਉਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ। ਤੇ ਦੂਜਾ ਕੈਂਡੀਡੇਟ ਜੋ ਆਪਣੀ ਸ਼ਰਾਫਤ ਦੇ ਲਈ ਮਸ਼ਹੂਰ ਹੈ ਅਨਾਜ ਮੰਡੀ ਦੇ ਵਿੱਚ, ਰਕੇਸ਼ ਕੁਮਾਰ ਰਿੰਕੂ, ਜੋ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੈ। ਸੋ ਬਣੇ ਰਹੋ News89 Punjab ਦੇ ਨਾਲ, ਦੱਸਾਂਗੇ ਆੜਤੀਆਂ ਦਾ ਕੀ ਮੂਡ ਹੈ। ਸੋ ਆੜਤੀਆਂ ਦੇ ਮੁਤਾਬਕ ਜੋ ਅਸੀਂ ਇੱਥੇ ਮਹਿਸੂਸ ਕੀਤੀ ਹੈ ਗੱਲ, ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਆੜਤੀ ਕੀ ਚਾਹੁੰਦੇ ਆ, ਆੜਤੀਆਂ ਦਾ ਆਖਰ ਮੂਡ ਕੀ ਹੈ। ਸੋ ਆੜਤੀ ਕਹਿੰਦੇ ਆ ਕਿ ਇੱਕੋ ਪਾਰਟੀ ਦੇ ਦੋ ਕੈਂਡੀਡੇਟ ਖੜਨਾ ਸਿੱਧਾ ਸਿੱਧਾ ਜਿਹੜਾ ਹੈ ਤੀਸਰੇ ਕੈਂਡੀਡੇਟ ਯਾਨੀ ਕਿ ਰੁਪਿੰਦਰ ਸਿੰਘ ਰੂਪੀ ਜੋ ਕਿ ਬੀਜੇਪੀ ਪਾਰਟੀ ਤੋਂ ਸੰਬੰਧ ਰੱਖਦੇ, ਜਿਨ੍ਹਾਂ ਦੇ ਸਿਰ ਤੇ ਜਗਦੀਸ਼ ਕੁਮਾਰ ਜੱਗਾ ਜੀ ਦਾ ਆਸ਼ੀਰਵਾਦ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਫਾਇਦਾ ਮਿਲੇਗਾ। ਲੇਕਿਨ ਜੇ ਗੱਲ ਕੀਤੀ ਜਾਵੇ ਆੜਤੀਆਂ ਦੀ ਤਾਂ ਉਹ ਸਿੱਧੇ ਸਿੱਧੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਤੇ ਉਹਨਾਂ ਦੇ ਪਤੀ ਅਜੇ ਮਿੱਤਲ ਨੂੰ ਇਹ ਗੱਲ ਦੱਸਣਾ ਚਾਹੁੰਦੇ ਕਿ ਜਿਹੜੇ ਦੋ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਖੜੇ ਹੋਏ ਹੈ, ਦਵਿੰਦਰ ਸਿੰਘ ਤੇ ਰਕੇਸ਼ ਕੁਮਾਰ ਰਿੰਕੂ, ਉਹਨਾਂ ਨੂੰ ਇੱਕ ਜਗ੍ਹਾ ਬਿਠਾ ਕੇ ਇਹਨਾਂ ਦੀ ਪਰਚੀਆਂ ਪਾਣੀ ਚਾਹੀਦੀ ਹੈ, ਇੱਕ ਚੇਅਰਮੈਨ ਦੀ ਤੇ ਇੱਕ ਪ੍ਰਧਾਨਗੀ ਦੀ, ਜਿਹਦੀ ਜੋ ਪਰਚੀ ਨਿਕਲ ਜਾਵੇ ਉਹ ਵਧੀਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਚੁਣਾਵ ਨੂੰ ਜ਼ਿਆਦਾ ਟਾਈਮ ਨਹੀਂ ਰਹਿ ਗਿਆ। ਇਹ ਨੁਕਸਾਨ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੋ ਸਕਦਾ ਹੈ। ਇਸ ਕਰਕੇ ਆੜਤੀ ਜਿਹੜੀ ਹੈ ਇਹ ਸਲਾਹ ਜਿਹੜੀ ਹੈ ਉਹ ਪਾਰਟੀ ਨੂੰ ਦੇ ਰਹੇ ਹੈ। ਜੇ ਗੱਲ ਕੀਤੀ ਜਾਵੇ ਅਨਾਜ ਮੰਡੀ ਦੇ ਵਿੱਚ ਕੰਮਾਂ ਦੀ ਤਾਂ ਵਿਕਾਸ ਦੇ ਕਾਫੀ ਕੰਮ ਜਿਹੜੇ ਹੈ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਕਰਵਾਏ ਹੈ। ਜੋ ਕਰੋੜਾਂ ਦੀ ਲਾਗਤ ਦੇ ਨਾਲ ਇੰਟਰਲੋਕਿੰਗ ਸੜਕ ਦਾ ਕੰਮ ਸੀ ਉਹ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਪਹਿਲ ਦੇ ਆਧਾਰ ਤੇ ਕਰਾਇਆ, ਚਾਹੇ ਉਹ ਦਵਿੰਦਰ ਸਿੰਘ ਪ੍ਰਧਾਨਗੀ ਦਵਿੰਦਰ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਹੋਇਆ, ਲੇਕਿਨ ਮੰਡੀ ਦਾ ਫਾਇਦਾ ਜ਼ਰੂਰ ਹੋਇਆ। ਸੜਕ ਜਿਹੜੀ ਟੁੱਟੀ ਹੋਈ ਸੀ, ਮੈਡਮ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਸੜਕ ਬਣਵਾਈ ਹੈ। ਸੋ ਜਿੱਤਣ ਤੋਂ ਬਾਅਦ ਹਰ ਵਿਅਕਤੀ, ਹਰ ਉਮੀਦਵਾਰ ਇਹ ਦਾਅਵਾ ਕਰ ਰਿਹਾ ਕਿ ਅਸੀਂ ਜਿਹੜੇ ਹੈ ਮੰਡੀ ਦੇ ਵਿਕਾਸ ਦੇ ਕੰਮ ਕਰਵਾਵਾਂਗੇ। ਹੁਣ ਆਪਾਂ ਦੇਖਦੇ ਹਾਂ ਕਿ ਆੜਤੀ ਜਿਹੜੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿਹਦੇ ਹੱਕ ਦੇ ਵਿੱਚ ਫਤਵਾ ਦਿੰਦੇ ਤੇ ਕਿਸ ਨੂੰ ਅਨਾਜ ਮੰਡੀ ਦਾ ਪ੍ਰਧਾਨ ਬਣਾ ਕੇ ਉਹਦੇ ਸਿਰ ਤੇ ਤਾਜ ਪਹਿਨਾਉਂਦੇ ਆ।
ਜੇ ਗੱਲ ਕੀਤੀ ਜਾਵੇ ਤਿੰਨੋਂ ਕੈਂਡੀਡੇਟਾਂ ਦੀ, ਤਾਂ ਤਿੰਨੋਂ ਕੈਂਡੀਡੇਟ ਜਿਹੜੇ ਹੈ ਉਹ ਆਪਣੀ ਆਪਣੀ ਜਿੱਤ ਦਾ ਦਾਅਵਾ ਕਰਦੇ ਹੋਏ ਇਹ ਗੱਲ ਕਹਿ ਰਹੇ ਕਿ ਸਾਡੀ ਜਿੱਤ ਜਿਹੜੀ ਪੱਕੀ ਹੈ। ਜੇ ਗੱਲ ਕਰੀਏ ਦੋ ਕੈਂਡੀਡੇਟ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਖੜੇ ਆ, ਦਵਿੰਦਰ ਸਿੰਘ ਤੇ ਰਕੇਸ਼ ਕੁਮਾਰ ਰਿੰਕੂ, ਉਹ ਕਿਤੇ ਨਾ ਕਿਤੇ ਇਹ ਕਹਿੰਦੇ ਨਜ਼ਰ ਆ ਰਹੇ ਕਿ ਸਾਨੂੰ ਕੋਠੀ ਵਾਲਿਆਂ ਦਾ, ਯਾਨੀ ਕਿ ਵਿਧਾਇਕਾ ਮੈਡਮ ਨੀਨਾ ਮਿੱਤਲ ਤੇ ਉਹਨਾਂ ਦੇ ਹਸਬੈਂਡ, ਉਹਨਾਂ ਦੇ ਪਤੀ ਸ਼੍ਰੀ ਅਜੇ ਮਿੱਤਲ ਦਾ ਸਿੱਧਾ ਆਸ਼ੀਰਵਾਦ ਹੈ। ਉਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਜਿਹੜੇ ਹੈ ਚੋਣ ਮੈਦਾਨ ਦੇ ਵਿੱਚ ਆ, ਜਿਹੜਾ ਬੰਦਾ ਜਿੱਤੇਗਾ ਉਹ ਆੜਤੀਆਂ ਦੀ ਸੇਵਾ ਕਰੇਗਾ। ਸੋ ਚੋਣਾਂ ਦੇ ਵਿੱਚ ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਤਦਾ ਕੌਣ ਹੈ। ਸੋ ਤੁਹਾਨੂੰ ਲੈ ਕੇ ਚੱਲਦੇ ਹਾਂ, ਕੁਝ ਆੜਤੀਆਂ ਨਾਲ ਗੱਲ ਕਰਾਉਂਦੇ ਹਾਂ। ਨਵੀਂ ਅਨਾਜ ਮੰਡੀ ਦੇ ਵਿੱਚ ਮੌਜੂਦ ਹੈ ਕਿ ਆੜਤੀਆਂ ਦਾ ਆਖਰ ਮੂਡ ਕੀ ਹੈ।
ਉਹਨਾਂ ਵੱਲੋਂ ਮੈਸੇਜ ਲੱਗਿਆ, ਉਹਨਾਂ ਨੇ ਮੈਨੂੰ ਥਾਪੀ ਦੀ ਹੈ ਵੀ ਮੰਡੀ ਦੀ ਸੇਵਾ ਕਰ। ਮੈਂ ਉਹਨਾਂ ਦੇ ਮੋੜ ਨਹੀਂ ਸਕਦਾ। ਉਹਨਾਂ ਨੇ ਜੇ ਆਸ਼ੀਰਵਾਦ ਦਿੱਤਾ ਵੀ ਰਿੰਕੂ ਤੂੰ ਜਾ ਕੇ ਮੰਡੀ ਦੀ ਸੇਵਾ ਕਰਨੀ ਹੈ, ਨਾ ਕਿ ਸਰਦਾਰੀ ਕਰਨੀ ਹੈ। ਅਸੀਂ ਮੰਡੀ ਦੀ ਸੇਵਾ ਵਾਸਤੇ ਦੋ ਸਾਲ ਸਮਰਪਿਤ ਸਮਰਪਿਤ ਹਾਂ। ਅਸੀਂ ਕੰਮ ਕਰਕੇ ਦਿਖਾਵਾਂਗੇ, ਨਾ ਕਿ ਅਸੀਂ ਗੁੰਮਰਾਹ ਕਰਕੇ ਵੋਟਾਂ ਲੈਣੀਆਂ।
ਨੌ ਮਾਸ ਦਾ ਰਿਸ਼ਤਾ, ਇੰਨੇ ਸਾਰੇ ਸਬੰਧ ਚੱਲ ਰਹੇ ਹਨ, ਲੈਣ ਦੇਣ ਵੀ ਹੁੰਦਾ ਹੈ। ਤੇ ਜਦੋਂ ਕਿਸਾਨ ਵਿਚਾਰਾ ਸਾਨੂੰ ਪੁੱਛੇ, ਸੇਠ ਮੈਂ ਜੀਰੀ ਲੈ ਆਵਾਂ, ਤੇ ਅਸੀਂ ਕਹੀਏ ਜੇ ਨਾ ਹੀ ਹੜਤਾਲ ਹੈ, ਉਸ ਦਾ ਸਾਨੂੰ ਬਹੁਤ ਹੀ ਬੁਰਾ ਇਫੈਕਟ ਪੈਂਦਾ ਹੈ। ਇਹ ਚੀਜ਼ਾਂ ਨਾਲ ਸਰਕਾਰ ਵਿਰੋਧੀ ਕੀਤੀਆਂ ਦਵਿੰਦਰ ਜੀ ਨੇ ਜੋ ਵੀ ਕੀਤੀਆਂ।
ਮੰਡੀ ਚਾਹੁੰਦੀ ਹੈ ਜੀ ਬਦਲਾਓ। ਜੋ ਮੰਡੀ ਵਿੱਚ ਪਹਿਲੇ ਹੋਇਆ ਦੋ ਸਾਲ, ਅਗਰ ਦਵਿੰਦਰ ਜੀ ਨੇ ਕੰਮ ਕਰਿਆ ਚੰਗਾ, ਤਾਂ ਉਹਨਾਂ ਨੂੰ ਇਹ ਨੌਬਤ ਨਹੀਂ ਆਣੀ ਸੀ ਜਿਹੜੀ ਉਹਨਾਂ ਨੂੰ ਆ ਰਹੀ ਹੈ। ਡੋਰ ਟੂ ਡੋਰ ਜਾ ਰਹੇ ਆ ਵੋਟ ਮੰਗਣ।
ਇੱਕ ਜਿਹੜਾ ਪੁਰਾਣਾ ਪ੍ਰਧਾਨ ਸੀ ਉਹ ਤਾਂ ਜਿੱਤ ਕੇ ਆੜਤੀਆਂ ਨੂੰ ਡੱਡੂ ਕਹਿਣ ਲੱਗ ਗਿਆ। ਕੁਛ ਆੜਤੀ ਕੰਮ ਜਾਂਦੇ ਸੀ ਤਾਂ ਕਹਿੰਦਾ ਮੱਕੂ ਬੰਨ ਦਾਂਗਾ। ਤਿੰਨ ਚਾਰ ਪੰਜ ਦਿਨ ਪਹਿਲੇ ਮੈਨੂੰ ਵੀ ਲਾਈਨ ਤੇ ਲੈ ਲਿਆ ਵੀ ਤੂੰ ਰਿੰਕੂ ਦਾ ਸਾਥ ਕਿਉਂ ਦੇ ਰਿਹਾ।
ਅੱਛਾ।
ਹਾਂਜੀ, ਲਾਈਨ ਤੇ ਲੈ ਕੇ ਮੈਨੂੰ ਮਾੜਾ ਵੀ ਬੋਲਿਆ। ਇਹੋ ਜਿਹਾ ਨਹੀਂ ਕੰਮ ਹੋਣਾ ਚਾਹੀਦਾ। ਜਦ ਵੋਟਾਂ ਚਾਹੀਦੀਆਂ ਸੀ ਪਿਛਲੀ ਵਾਰੀ ਤਾਂ ਸਾਡੇ ਹੱਥ ਜੋੜੇ ਸੀ, ਅੱਜ ਅਸੀਂ ਰਿੰਕੂ ਜੀ ਨਾਲ ਖੜੇ ਹਾਂ ਤਾਂ ਸਾਨੂੰ ਰਾਤ ਰਾਤ ਨੂੰ ਫੋਨ ਕਰ ਦਿੰਦੇ ਆ।
ਉਹ ਲਗਾ ਅ, ਆਪਾਂ ਸਟੋਰੀ ਬਣਾਉਣ ਆਏ ਆ ਕਿ ਆੜਤੀਆਂ ਦਾ ਮੂਡ ਕੀ ਹੈ, ਕਿਉਂਕਿ ਨ- ਅਨਾਜ ਮੰਡੀ ਦੇ ਵਿੱਚ ਚੁਣਾਵਾਂ ਦਾ ਦੌਰ ਚੱਲ ਰਿਹਾ ਤੇ ਪੂਰੀ ਜਿਹੜੀ ਹੈ ਸਰਗਰਮੀ ਇਸ ਟਾਈਮ ਚੱਲ ਰਹੀ ਹੈ। ਸੋ ਦੋਨੋਂ ਕੈਂਡੀਡੇਟ ਸਾਡੇ ਨਾਲ ਮੌਜੂਦ ਹੈ। ਰਕੇਸ਼ ਕੁਕਰੇਜਾ ਜੀ ਨਾਲ ਤਾਂ ਬਾਅਦ 'ਚ ਗੱਲ ਕਰਾਂਗੇ, ਕਿਉਂਕਿ ਉਹ ਹਜੇ ਮੰਡੀ ਦੇ ਵਿੱਚ ਨਜ਼ਰ ਨਹੀਂ ਆਏ ਮੈਨੂੰ। ਫਿਲਹਾਲ ਦੋਨੋਂ ਕੈਂਡੀਡੇਟ ਜੋ ਹੈ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਕੀ ਗੱਲ, ਦੋਨੋਂ ਕੈਂਡੀਡੇਟ ਅੱਜ ਇਕੱਠੇ ਨਜ਼ਰ ਆ ਰਹੇ ਹੈ?
ਦੇਖੋ, ਜਿਹੜੀ ਇਹ ਵੋਟ ਹੈ ਮੰਡੀ ਦੀ, ਇਹ ਸਾਡੀ ਭਾਈਚਾਰੇ ਦੀ ਵੋਟ ਹੈ। ਉਹ ਤੋਂ ਬਾਅਦ ਵੀ ਅਸੀਂ ਇੱਕ ਹੈ, ਪਹਿਲਾਂ ਵੀ ਇੱਕ ਹੈ, ਹੁਣ ਵੀ ਇੱਕ ਹੈ। ਇਹ ਤਾਂ ਵੋਟ ਹੈ, ਦੇਖੋ ਜਿੱਥੇ ਜਿਹਨੂੰ ਫਤਵਾ ਦਿੰਦੀ ਹੈ ਮੰਡੀ, ਫਿਰ ਉਹ ਦੋ ਸਾਲ ਦੀ ਸੇਵਾ ਸਾਂਭ ਲੈਂਦਾ।
ਸ਼ਹਿਰ ਦੇ ਵਿੱਚ ਨਾ ਇੱਕ ਪ੍ਰਧਾਨ ਜੀ ਅਹ, ਇੱਕ ਕਾਫੀ ਅਹ, ਚੱਲ ਰਹੀ ਹੈ ਕਸ਼ਮਕਸ਼ ਜੀ ਵੀ ਆਮ ਆਦਮੀ ਪਾਰਟੀ ਦੇ ਦੋ ਕੈਂਡੀਡੇਟ ਜਿਹੜੇ ਖੜੇ ਹੈ, ਕਿਉਂਕਿ ਰੂਪੀ ਜੀ ਸਾਡੇ ਨਾਲ ਇੱਥੇ ਮੌਜੂਦ ਹੈ, ਰੂਪੀ ਜੀ ਤਾਂ ਹੋਰ ਪਾਰਟੀ ਤੋਂ, ਵੀ ਦੋ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਖੜੇ ਹੈ। ਇੱਥੇ ਆਮ ਆਦਮੀ ਪਾਰਟੀ ਦੇ ਦੋ ਕੈਂਡੀਡੇਟ ਜਿਹੜੇ ਖੜੇ ਹੈ, ਉਹਨਾਂ ਦਾ ਕਿਤੇ ਰੂਪੀ ਜੀ ਇਸ ਵਾਰ ਫਾਇਦਾ ਨਾ ਚੱਕ ਜਾਣ ਕਿਤੇ ਪ੍ਰਧਾਨ ਬਣ ਜਾਣ?
ਨਹੀਂ, ਐਸੀ ਕੋਈ ਗੱਲ ਨਹੀਂ ਹੁੰਦੀ। ਜਿਹੜੀ ਵੋਟ ਪੈਂਦੀ ਹੈ, ਇਹ ਕੰਮ ਨੂੰ ਪੈਂਦੀ ਹੈ। ਅਸੀਂ ਗੱਲਾਂ ਤਾਂ ਮਾਰੀਆਂ ਨਹੀਂ, ਅਸੀਂ ਤਾਂ ਕੰਮ ਕੀਤਾ। ਬਿਲਕੁਲ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਸਾਡੇ ਕੰਮ ਨੂੰ ਵੋਟ ਪੈਣੀ ਹੈ ਅਤੇ ਬਾਕੀ ਜੋ ਵੀ ਮੰਡੀ ਦੇ ਵਿੱਚ ਹੋਇਆ, ਮੰਡੀ ਨੂੰ ਪਤਾ ਹੀ ਹੈ।
ਸੋ ਇਕੱਠੇ ਅੱਜ ਅਹ, ਇਕੱਠੇ ਕਰ ਰਹੇ ਹੋ ਕੰਪੇਨਿੰਗ ਦੋਨੋਂ ਹੈ ਜੀ?
ਵੇਖੋ, ਮੇਰੀ ਗੱਲ ਸੁਣੋ, ਭਰਾ ਸਾਡੇ ਨੇ, ਵੱਡੇ ਮੇਰੇ ਤੋਂ ਭਰਾ ਨੇ, ਇਹਨਾਂ ਨੇ ਬਿਲਕੁਲ ਸਹੀ ਕਿਹਾ। ਇਹ ਭਾਈਚਾਰੇ ਦੀ ਇਲੈਕਸ਼ਨ ਹੈ, ਇੱਥੇ ਕੋਈ ਪਾਰਟੀ ਦੀ ਇਲੈਕਸ਼ਨ ਨਹੀਂ।
ਹਾਂਜੀ
ਔਰ ਇਹ ਭਾਈਚਾਰੇ ਉਹੀ ਗੱਲ ਆ, ਇਹ ਦੋ ਤਿੰਨ ਦਿਨ ਹੈ ਜਦੋਂ ਅਸੀਂ ਇੱਕ ਦੂਜੇ ਦੇ ਵਾਸਤੇ ਵੀ ਵੋਟ ਮੰਗਣੀ ਹੈ, ਹਰ ਆਪਦੇ ਵਾਸਤੇ ਵੀ ਵੋਟ ਮੰਗਣੀ ਹੈ। ਸੋ ਇਸ ਤੋਂ ਬਾਅਦ ਅਸੀਂ ਫਿਰ ਸਾਰੇ ਇਕੱਠੇ ਹਾਂ, ਔਰ ਇਕੱਠੇ ਹੀ ਮੰਡੀ ਵਾਸਤੇ ਔਰ ਮੰਡੀ ਦੇ ਭਾਈਚਾਰੇ ਵਾਸਤੇ, ਇਹਦੇ ਵਾਸਤੇ ਅਸੀਂ ਸਾਰਿਆਂ ਨੇ ਕੰਮ।
ਈਗਲ ਮੋਟਲ ਦੇ ਵਿੱਚ ਕੁਝ ਨਾਰਾਜ਼ਗੀ ਜਤਾਈ ਸੀ, ਉਹ ਤੇਜ਼ੀ ਤੋਂ ਕਿ ਕਦੀ ਬੰਦਾ ਕੁਝ ਅਹ, ਬੋਲ ਜਾਂਦਾ ਹੈ, ਕੁਝ ਨਾਰਾਜ਼ਗੀ ਜਤਾਈ ਸੀ, ਉਹ ਖਤਮ ਹੋ ਗਈ ਨਾਰਾਜ਼ਗੀ, ਹੁਣ ਭਰਾ ਇਕੱਠੇ ਅਹ, ਹੈਗੇ।
ਪਰਿਵਾਰ ਹੈ, ਪਰਿਵਾਰ ਦੇ ਵਿੱਚ ਨਾਰਾਜ਼ਗੀ ਵੀ ਹੁੰਦੀ ਹੈ, ਮਨਮੁਟਾਵ ਵੀ ਹੁੰਦਾ, ਜੱਫੀਆਂ ਵੀ ਪੈਂਦੀਆਂ, ਪੱਪੀਆਂ ਵੀ ਹੁੰਦੀਆਂ, ਸਭ ਕੁਝ ਹੁੰਦਾ ਪਰਿਵਾਰ ਦੇ ਵਿੱਚ।
ਹਾਂਜੀ, ਮਤਲਬ ਮਤਲਬ ਜਿਹੜਾ ਬੰਦਾ ਜਿੱਤੇਗਾ ਉਹ ਦੂਜੇ ਨੂੰ ਜਿਹੜਾ ਹੈ ਹਾਰ ਪਾਈ ਰਹੇਗਾ।
ਬਿਲਕੁਲ ਪਾਊਗਾ, ਸੌ ਪਰਸੈਂਟ ਪਾਊਗਾ।
ਸੋ ਹਾਂਜੀ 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 ਸੋ ਆਰਤੀ ਭਰਾ ਵੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਉਰੀ ਗੱਲ ਕਰ ਲੈਂਦੇ ਆ।
ਪਿਛਲੀ ਵਾਰ ਹਾਰ ਪਾਏ।
ਕੀ ਕਹਿਣਾ ਚਾਹੋਗੇ ਜੀ?
ਇਹ ਕੈਂਡੀਡੇਟ ਤਿੰਨੋਂ ਸ਼ਰੀਫ ਹੈ, ਅੱਛੇ ਬੰਦੇ, ਸਾਰੇ ਕੰਮ ਕਰਨ ਵਾਲੇ ਹੈ।
ਹਾਂਜੀ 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 ਜੀ, ਕਿਹੋ ਜਿਹਾ ਪ੍ਰਧਾਨ ਚਾਹੁੰਦੇ ਹੋ ਤੁਸੀਂ?
ਪਿਛਲੀ ਵਾਰ ਉਹ ਮੰਡੀ ਦਾ ਕੰਮ ਜਿਹੜਾ ਕਰਨਾ ਚਾਹੀਦਾ ਉਹਨਾਂ ਨੂੰ।
ਹਾਂਜੀ ਹਾਂਜੀ ਉਹ ਦਵਿੰਦਰ ਜੀ ਨੇ ਕੰਮ ਕੀਤੇ ਪਿਛਲੀ ਵਾਰ ਤੋਂ? ਹਾਂਜੀ, ਰਿਕਵਰੀਆਂ ਵਗੈਰਾ ਜੋ ਵੀ ਹੈ।
ਬਹੁਤ ਅੱਛੇ ਕੰਮ
ਤੇ ਰੂਪੀ ਜੀ, ਰਕੇਸ਼ ਜੀ ਦੇ ਬਾਰੇ, ਰਕੇਸ਼ ਜੀ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਨੇ ਵੀ ਕੰਮ ਕੀਤੇ ਹੈ। ਲੇਕਿਨ ਜੀ ਨਵੇਂ ਹੈ, ਰੂਪੀ ਜੀ ਪਹਿਲਾਂ ਬਣ ਚੁੱਕੇ ਹੈ ਇੱਕ ਵਾਰੀ, ਉਹਨਾਂ ਨੇ ਅੱਛੇ ਕੰਮ ਕੀਤੇ ਹੈ।
ਹਾਂਜੀ ਹਾਂਜੀ ਠੀਕ ਹੈ ਜੀ। ਪੁਰਾਣੇ ਨੂੰ ਮੌਕਾ ਮਿਲਣਾ ਚਾਹੀਦਾ ਕਿ ਨਵੇਂ ਨੂੰ ਹੀ ਮੌਕਾ ਮਿਲਣਾ ਚਾਹੀਦਾ?
ਦੇਖੋ, ਇਹ ਤਾਂ ਹੁਣ ਇੰਨੀ ਵੱਡੀ ਮੰਡੀ ਹੈ, ਕੀ ਕਹਿ ਸਕਦੇ ਹਾਂ, ਜਿਹਦਾ ਜਿੱਥੇ ਮਨ ਹੋਏਗਾ।
ਹਾਂਜੀ ਹਾਂਜੀ ਸੋ ਨਾਟੀ ਜੀ ਵੀ ਇਸ ਟਾਈਮ ਮੌਜੂਦ ਹੈ। ਨਾਟੀ ਜੀ, ਮੈਡਮ ਵਿਧਾਇਕਾ ਮੈਡਮ ਜਦ ਵੀ ਆਉਂਦੇ ਆ ਤੁਹਾਡੇ ਦਫ਼ਤਰ ਦੇ ਵਿੱਚ ਹਮੇਸ਼ਾ, ਕੀ ਕਹਿਣਾ ਚਾਹੋਗੇ? ਦੋ ਜਿਹੜੇ ਅਹ, ਖੜੇ ਆ, ਮੈਂ ਪਹਿਲਾਂ ਵੀ ਸਵਾਲ ਪੁੱਛ ਚੁੱਕਿਆ ਵੀ ਦੋ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਖੜ ਕੇ ਕਿਤੇ ਸਿੱਧਾ ਰੂਪੀ ਜੀ ਨੂੰ ਤਾਂ ਫਾਇਦਾ ਨਹੀਂ ਦੇ ਦੇ ਦੇਣਗੇ ਇਹ?
ਨਹੀਂ, ਐਸੀ ਕੋਈ ਗੱਲ ਨਹੀਂ ਹੈ।
ਹਾਂਜੀ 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 ਹਾਂਜੀ
ਦੇਖੋ, ਲੋਕਾਂ ਦਾ ਅਧਿਕਾਰ ਹੈ, ਹਰ ਬੰਦਾ ਖੜ ਸਕਦਾ ਹੈ। ਬਾਕੀ ਨੂੰ ਜਨਤਾ ਨੇ ਫੈਸਲਾ ਕਰਨਾ ਕੀ ਕਰਨਾ।
ਹਾਂਜੀ ਹਾਂਜੀ ਕਿਸ ਤਰ੍ਹਾਂ ਦਾ ਪ੍ਰਧਾਨ ਚਾਹੁੰਦੇ ਹੋ? ਉਹੀ ਸਵਾਲ।
ਸਾਨੂੰ ਜਿਹੜਾ ਕੰਮ ਕਰੇ ਸਾਡੇ ਵਧੀਆ।
ਤੇ ਪਿਛਲੀ ਵਾਰ ਦੇ ਕੰਮ ਕੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਹੁਤ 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 ਵਧੀਆ ਹੋਇਆ, ਬਹੁਤ ਵਧੀਆ ਹੋਇਆ।
ਹਾਂਜੀ, ਤੇ ਜਿਹੜੇ ਦੋ ਹੋਰ ਕੈਂਡੀਡੇਟ ਆ, ਇਹਨਾਂ ਦੀ ਛਵੀ ਬਾਰੇ ਕੀ ਕਹੋਗੇ?
ਦੇਖੋ ਹੁਣ ਨਵੇਂ ਕੀ ਕਰਦੇ।
ਹਾਂਜੀ, ਠੀਕ ਹੈ, ਜ਼ਿਆਦਾ। ਹਾਂਜੀ, ਫੌਜੀ ਸਾਹਿਬ ਵੀ ਇਸ ਟਾਈਮ ਮੌਜੂਦ ਹੈ। ਫੌਜੀ ਸਾਹਿਬ, ਤੁਸੀਂ ਨਾ ਹੁਣੀ ਆਪਾਂ ਗੱਲ ਕਰ ਰਹੇ ਜਦੋਂ ਉਰੇ ਬੈਠੇ ਧੁੱਪ ਸੇਕ ਰਹੇ ਸੀ ਆੜਤੀ, ਇੱਕ ਗੱਲ ਤੁਸੀਂ ਕਰੀ ਸੀਗੀ ਵੀ ਫਾਇਦੇ ਦੀ, ਨੁਕਸਾਨ ਦੀ, ਉਹ ਕੀ ਕੀ ਗੱਲ ਸੀਗੀ ਵੀ ਮਿੱਤਲ ਸਾਹਿਬ ਨੂੰ ਕੁਝ ਦੱਸਣਾ ਚਾਹੁੰਦੇ ਸੀ ਤੁਸੀਂ, ਸਾਡੇ ਚੈਨਲ ਦੇ ਥਰੂ ਦੱਸ ਦਿਓ।
ਹਾਂਜੀ ਹਾਂਜੀ, ਗੱਲ ਇਹ ਹੈ ਜੀ, ਮਿੱਤਲ ਸਾਹਿਬ ਸਾਡੇ ਆਦਰਨੀय ਨੇ, ਸਰਬਰਾਹ ਨੇ ਮੰਡੀ ਦੇ, ਉਹਨਾਂ ਦੇ ਮਾਰਗਦਰਸ਼ਨ ਵਿੱਚ ਹੀ ਮੰਡੀ ਕੰਮ ਕਰ ਰਹੀ ਹੈ। ਕਿਉਂ? ਉਹ ਸਾਡੇ ਰਾਜਪੁਰਾ ਹਲਕੇ ਦੇ ਐਮ ਐਲ ਏ ਐਮ ਐਲ ਏ ਸਥਾਨਕ ਨੂੰ ਵਿਸ਼ਵਾਸ ਵਿੱਚ ਲਏ ਬਿਨਾਂ, ਚਾਹੇ ਆੜ੍ਹਤੀ ਵਰਗ ਹੈ ਚਾਹੇ ਹੋਰ ਐਸੋਸੀਏਸ਼ਨਾਂ ਨੇ, ਕੋਈ ਐਸਾ ਕਦਮ ਨਹੀਂ ਚੱਕ ਸਕਦੀਆਂ ਜਿਹਦੇ ਵਿੱਚ ਪਾਰਟੀ ਦੀ ਨੇਕਨਾਮੀ ਨਾ ਹੋਵੇ। ਨੇਕਨਾਮੀ ਤਾਂ ਹੀ ਹੋਏਗੀ ਜੇ ਉਹਨਾਂ ਦੇ ਮਾਰਗਦਰਸ਼ਨ ਵਿੱਚ ਸਹੀ ਕੰਮ ਸ਼ਹਿਰ ਵਿੱਚ ਹੋਏਗਾ। ਉਮਰ ਦੇ ਮੁਤਾਬਕ ਕਹਿ ਲਓ, ਤਜਰਬੇ ਮੁਤਾਬਕ ਕਹਿ ਲਓ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਮੰਡੀ ਵਿੱਚ ਲੋਕਤਾਂਤਰਿਕ ਪ੍ਰਕਿਰਿਆ ਅਪਣਾਈ ਜਾਣੀ ਚਾਹੀਦੀ ਹੈ ਤੇ ਜਿਹੜੀ ਅਪਣਾਈ ਗਈ ਹੈ। ਜਿਸ ਗੱਲ ਦੀ ਸ਼ੁਰੂਆਤ ਰੂਬੀ ਜੀ, ਦੇਵਿੰਦਰ ਜੀ, ਰਜਿੰਦਰ ਜੀ, ਲਲਿਤ ਜੀ, ਇਹਨਾਂ ਸਾਰਿਆਂ ਨੇ ਰਲ ਕੇ ਪਿਛਲੇ ਰਜੀਮ ਤੋਂ ਛੁਟਕਾਰਾ ਪਾਇਆ ਸੀ ਤੇ ਐਨ ਜੀ ਐਮ ਸੁਸਾਇਟੀ ਦੇ ਨਾਂ ਥੱਲੇ, ਬੈਨਰ ਥੱਲੇ ਚੋਣਾਂ ਸ਼ੁਰੂ ਹੋਈਆਂ ਸੀ ਮੁੜ ਕੇ ਛੇ ਸਾਲ ਬਾਅਦ, ਤਾਂ ਉਹਨੂੰ ਬਰਕਰਾਰ ਅਸੀਂ ਰੱਖ ਲਿਆ ਹੈ। ਇਹ ਸਾਡੀ ਪਹਿਲੀ ਪ੍ਰਾਪਤੀ ਹੈ। ਦੂਜੀ ਪ੍ਰਾਪਤੀ ਸਾਡੀ ਇਹ ਹੈ ਕਿ ਚਾਹੇ ਪੰਜਾਬ ਵਿੱਚ ਜੀਰੀਆਂ ਦੀਆਂ ਹੜਤਾਲਾਂ ਹੋਈਆਂ ਨੇ, ਲਿਫਟਿੰਗਾਂ ਨਹੀਂ ਹੋਈਆਂ, ਭਰਾਈਆਂ ਨਹੀਂ ਹੋਈਆਂ, ਤਾਂ ਸਾਡੇ ਭਾਈਚਾਰੇ ਨੇ, ਉਹਦੇ ਵਿੱਚ ਸਾਰੇ ਹੀ ਸ਼ਾਮਿਲ ਨੇ। ਪ੍ਰਧਾਨ ਤਾਂ ਹੁੰਦਾ ਹੀ ਹੁੰਦਾ, ਜਿਹੜਾ ਸਮੇਂ ਦਾ ਪ੍ਰਧਾਨ ਹੁੰਦਾ ਉਹਦੇ ਮੋਢਿਆਂ ਤੇ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਹੈ। ਜੇ ਉਹ ਸਾਰੇ ਕੰਮ ਅਸੀਂ ਇੱਥੇ ਸ਼ੁਰੂ ਕਰਾਏ ਨੇ, ਲਿਫਟਿੰਗਾਂ ਵੀ ਕਰਾਈਆਂ ਨੇ, ਮਾਲ ਵੀ ਭਰੇ ਨੇ ਤੇ ਕੋਈ ਕਿਸਾਨਾਂ ਦਾ ਨੁਕਸਾਨ ਨਹੀਂ ਹੋਣ ਦਿੱਤਾ। ਉਹਦਾ ਕਾਰਨ ਕਾਰਨ ਇਹੀ ਕਿ ਸੱਤਾਸੀਨ ਜਿਹੜੇ ਕੁਰਸੀਆਂ ਤੇ ਬੈਠੇ ਨੇ ਸਾਡੇ ਐਮ ਐਲ ਏ ਸਾਹਿਬ, ਉਹਨਾਂ ਦਾ ਵਰਦ ਹਸਤ ਪ੍ਰਧਾਨਾਂ ਤੇ ਮੰਡੀ ਤੇ ਸਦਾ ਰਿਹਾ। ਔਰ ਜਿਹੜੀ ਵੀ ਸਰਕਾਰ ਹੁੰਦੀ ਹੈ ਉਹਦੇ ਨਾਲ ਰਲ ਮਿਲ ਕੇ ਚੱਲੀਏ ਤਾਂ ਬਿਹਤਰ ਹੁੰਦਾ ਵਪਾਰ ਵਾਸਤੇ, ਕੰਮਕਾਰ ਵਾਸਤੇ। ਮੌਜੂਦਾ ਵੋਟਾਂ ਵਿੱਚ ਹੀ ਅਸੀਂ ਤਾਂ ਇਹ ਚਾਹੁੰਦੇ ਹਾਂ, ਇਸ ਟਾਈਮ ਤਿੰਨ ਸਾਡੇ ਐਨ ਜੀ ਐਮ ਸੁਸਾਇਟੀ ਦੇ ਮੈਂਬਰ ਸਾਹਿਬਾਨ ਵੋਟਾਂ ਵਿੱਚ ਨਾਮੀਨੇਸ਼ਨ ਕੀਤਾ ਉਹਨਾਂ ਨੇ। ਕੱਲ੍ਹ ਅਖੀਰਲੀ ਤਰੀਕ ਹੈ ਪੰਦਰਾਂ ਨਾਂ ਵਾਪਸ ਲੈਣ ਦੀ, ਸਮਾਂ ਹੈਗਾ ਆਪਣੇ ਕੋਲ। ਸਾਡੇ ਆਗੂ ਨੂੰ ਇਹ ਚਾਹੀਦਾ ਵੀ ਦੋ ਸਾਡੇ ਕੈਂਡੀਡੇਟ ਜਿਹੜੇ ਇੱਕੇ ਪਾਰਟੀ ਦੇ ਨੇ ਖੜੇ ਹੋਏ ਹੋਏ, ਉਹਦੇ ਵਿੱਚ ਪਾਰਟੀ ਦੀ ਸਾਖ ਨੂੰ ਧੱਕਾ ਲੱਗ ਰਿਹਾ।
ਵਪਾਰ ਮੰਡਲ ਰਾਜਪੁਰਾ ਦੇ ਨਾਲ ਬੱਤੀ ਐਸੋਸੀਏਸ਼ਨਾਂ ਅਟੈਚ ਨੇ, ਜਿਨ੍ਹਾਂ ਵਿੱਚੋਂ ਅਨਾਜ ਮੰਡੀ ਵੀ ਆਉਂਦੀ ਆ, ਤੇ ਉਹਨਾਂ ਸਾਰੀ ਐਸੋਸੀਏਸ਼ਨਾਂ ਦੇ ਚੋਣ ਹੁੰਦੇ ਰਹਿੰਦੇ ਨੇ। ਜੇ ਇਸ ਤਰ੍ਹਾਂ ਭਰਾ ਭਰਾ ਦੇ ਸਾਹਮਣੇ ਖੜਾ ਹੋ ਜਾਊਗਾ ਤਾਂ ਉਹਦੇ ਵਿੱਚ ਗਲਤ ਸੰਕੇਤ ਜਾਂਦਾ ਹੈ ਤੇ ਪਾਰਟੀ ਦਾ ਨੁਕਸਾਨ ਹੁੰਦਾ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਆਗੂ ਜਿਹੜੇ ਦੋ ਮੈਂ ਸਾਡੇ ਸਤਿਕਾਰਯੋਗ ਮੈਂਬਰ ਦਵਿੰਦਰ ਸਿੰਘ ਜੀ ਅਤੇ ਰਕੇਸ਼ ਕੁਮਾਰ ਰਿੰਕੂ ਜੀ ਇੱਕੇ ਪਾਰਟੀ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੋਹਾਂ ਨੂੰ ਆਪਣੇ ਨਾਲ ਮਿੱਤਲ ਸਾਹਿਬ ਵੀ ਖੁਦ ਕਮਰਾ ਬੰਦ ਕਰ ਲੈਣ ਤੇ ਉਹਨਾਂ ਨੂੰ ਸੇਧ ਦੇਣ, ਪਿਆਰ ਨਾਲ, ਸਤਿਕਾਰ ਨਾਲ ਉਹਨਾਂ ਦੇ ਮੂਹਰੇ ਖਾਕਾ ਰੱਖਣ ਵੀ ਇਸ ਤਰ੍ਹਾਂ ਕਰੋ ਬੱਚਿਓ।
ਇੱਕੋ ਪਾਰਟੀ, ਇੱਕ ਚੇਅਰਮੈਨ ਇੱਕ ਪ੍ਰਧਾਨ।
ਚਲੋ ਇਹ ਤਾਂ ਵੱਡਿਆਂ ਦੀ ਮਰਜ਼ੀ ਹੈ। ਜੇ ਅੰਤ ਤੋਂ ਕਹੇ ਜੀ ਈਗੋ ਵੱਡੀ ਗੱਲ ਹੁੰਦੀ ਹੈ ਜੀ, ਈਗੋ। ਜੇ ਉਹ ਈਗੋ ਤੇ ਆ ਜਾਂਦੇ ਨੇ ਤਾਂ ਦੋ ਪਰਚੀਆਂ ਲਿਖਣ ਉਹਨਾਂ ਦੇ, ਉਹਦੇ ਲਿਖਣ ਤੇ ਚੁੱਗੋ ਬਈ, ਚੱਕੋ ਪਰਚੀ ਇੱਕ, ਜੋ ਨਿਕਲੇ ਤੇ ਫਿਰ ਆਪਣੀ ਲੜਾਈ ਜਾਰੀ ਰੱਖੋ।
ਨਹੀਂ ਤਾਂ ਨਹੀਂ ਤਾਂ ਪਾਰਟੀ ਦਾ ਨੁਕਸਾਨ ਤਾਂ ਹੈ।
ਪਾਰਟੀ ਦਾ ਹੀ ਨੁਕਸਾਨ। ਅਸੀਂ ਨਾ ਗੱਲ ਹੈ, ਮੈਂ ਕਾਂਗਰਸ ਨੂੰ ਬਿਲੋਂਗ ਕਰਦਾ ਜੀ, ਮੈਂ ਕਾਂਗਰਸੀ ਹਾਂ।
ਹਾਂਜੀ।
ਕਾਂਗਰਸ ਦੇ ਸਾਡੇ ਆਗੂਆਂ ਦੇ ਕਹੇ ਤੇ ਅਸੀਂ ਮੰਡੀ ਨਾਲ ਹਮੇਸ਼ਾ ਲੱਗੇ ਹਾਂ, ਲੇਕਿਨ ਸਮੇਂ ਦੀ ਪੁਕਾਰ ਹੈ ਕਿ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਵਪਾਰ ਦੀ ਭਲਾਈ ਵਾਸਤੇ ਆਪਣੇ ਹਰੇਕ ਦਾ ਸਾਥ ਦਿਓ ਤੇ ਨਾਲ ਤੁਰੋ। ਵੱਡੀ ਗੱਲ ਇਹ, ਇਹਦੇ ਵਿੱਚ ਆਪ ਪਾਰਟੀ ਦਾ ਹੀ ਪਰਸਨਲੀ ਨੁਕਸਾਨ ਹੈ। ਸਤਾਈ ਦੋ ਹਜ਼ਾਰ ਸਤਾਈ 'ਚ ਮੁੜ ਕੇ ਵੋਟਾਂ ਆ ਰਹੀਆਂ ਨੇ ਤੇ ਉਹਨਾਂ ਵੋਟਾਂ ਵਿੱਚ ਜਿਹੜੀ ਬੱਤੀ ਯੂਨੀਅਨਾਂ ਨੇ, ਐਸੋਸੀਏਸ਼ਨ ਨੇ, ਉਹਨਾਂ ਨੂੰ ਗਲਤ ਸੰਕੇਤ ਜਾ
ਤੁਸੀਂ ਮੈਨੂੰ ਇਹ ਦੱਸੋ, ਇਹ ਜਿਹੜਾ ਮੇਨ ਸੜਕ ਬਣੀ ਹੈ ਇਹਦੀ ਮੰਡੀ ਦੀ, ਇਹ ਕਦੀ ਕਿਸੇ ਸਰਕਾਰ ਨੇ ਬਣਾਈ ਹੈ ਅੱਜ ਤੱਕ? ਕਈ ਸਰਕਾਰਾਂ ਆਈਆਂ, ਬਜਟ ਵੀ ਬਹੁਤ ਵੱਡੇ ਵੱਡੇ ਸੀ, ਸ਼ਹਿਰ ਦੇ ਬਹੁਤ ਵੱਡੇ ਕੰਮ ਹੋਏ, ਲੇਕਿਨ ਇਹ ਜਿਹੜੀ ਮੇਨ ਮੁੱਦਾ ਸੀ ਨਾ, ਜਦ ਉਰ ਤੋਂ ਲੰਘਦੇ ਸੀਗੇ ਤਾਂ ਬਹੁਤ ਬੁਰਾ ਹਾਲ ਸੀ ਕਿਉਂਕਿ।
ਗੱਲ ਇਹ ਦੇਖੋ ਚੌਧਰੀ ਸਾਹਿਬ, ਇਹ ਇਹ ਕੋਈ ਮੁੱਦਾ ਨਹੀਂ ਹੁੰਦਾ,
ਹਾਂਜੀ, ਨਹੀਂ ਡਿਵੈਲਪਮੈਂਟ ਦਾ ਮੁੱਦਾ ਹੈ ਨਾ ਫੌਜੀ ਜੀ, ਤੁਸੀਂ ਸੀਨੀਅਰ ਮੈਂਬਰ ਹੋ।
ਇਹ ਲੋਕਾਈ ਇਹ ਲੋਕਾਈ ਦੇ ਕੰਮ ਨੇ। ਇਹ ਬੇਨਤੀ ਹੈ, ਇਹ ਲੋਕਾਈ ਦੇ ਕੰਮ ਨੇ, ਲੋਕਾਂ ਵਾਸਤੇ ਕੰਮ ਨੇ, ਔਰ ਇਹਨਾਂ ਕੰਮਾਂ ਵਾਸਤੇ ਹੀ ਅਸੀਂ ਆਪਣੇ ਆਗੂਆਂ ਨੂੰ ਚੁਣਦੇ ਹਾਂ।
ਹਾਂਜੀ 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 ਹੂੰ
ਉਹਨਾਂ ਨੂੰ ਇਹ ਕੰਮ ਕਰਨਾ ਚਾਹੀਦਾ, ਕਰਨਾ ਪੈਣਾ, ਕਿਉਂਕਿ ਸ਼ਹਿਰ ਦੀ ਲੋੜ ਹੈ, ਸ਼ਹਿਰ ਦੀ ਡਿਮਾਂਡ ਹੈ, ਕਿੱਥੇ ਕਿੱਥੇ ਕੀ ਕੰਮ ਹੋਏ।
ਹਾਂਜੀ।
ਸਵਾਲ ਇਹ ਨਹੀਂ, ਦੇਖੋ ਆਪਾਂ ਕਿਸੇ ਨੂੰ ਇਸ ਬਿਨਾਂ ਤੇ ਕਿਸੇ ਦੀ ਨਿੰਦਾ ਨਹੀਂ ਕਰ ਸਕਦੇ ਕਿ ਫਲਾਣੇ ਨੇ ਇਹ ਨਹੀਂ ਕੀਤਾ, ਫਲਾਣੇ ਨੇ ਉਹ ਨਹੀਂ ਕੀਤਾ। ਕਈ ਰਾਜਨੀਤਿਕ ਪਾਰਟੀਆਂ ਤੇ ਵੀ ਕਈ ਕਿਸਮ ਦੇ ਦਬਾਅ ਹੁੰਦੇ ਨੇ, ਲੇਕਿਨ ਇਹ ਜਿਹੜੇ ਮੰਡੀ 'ਚ ਸੜਕ ਬਣੀ ਹੈ, ਠੀਕ ਹੈ ਨਾ ਜੀ, ਬਣੀ ਹੈ, ਵਧੀਆ ਗੱਲ ਹੈ। ਅਸੀਂ ਇਹਨੂੰ ਕਹਾਂਗੇ ਜੀ ਵਧੀਆ ਕੀਤਾ ਨੇ। ਆਮ ਜਦ ਪਹਿਲਾਂ ਸੜਕਾਂ ਬਣਦੀਆਂ ਸੀ, ਜਿੱਥੇ ਪਾਣੀ ਖੜਿਆ ਤੇ ਸੜਕ ਟੁੱਟ ਗਈ, ਜਿਹੜੀ ਵੱਡੀ ਬਿਮਾਰੀ ਸੀ। ਇਹ ਹੁਣ ਟਾਈਲਾਂ ਨੇ, ਇਹਨਾਂ ਦਾ ਇਹੀ ਫਾਇਦਾ ਹੈ ਕਿ ਗੱਡੀਆਂ ਮੀਂਹ ਪਈ ਜਾਵੇ, ਕੁਛ ਹੋਈ ਜਾਵੇ, ਇਹ ਸੜਕਾਂ ਟੁੱਟਣਗੀਆਂ ਨਹੀਂ। ਅਸੀਂ ਖੁਦ ਵੀ ਮੇਨਟੇਨ ਕਰਾਂਗੇ। ਤੁਸੀਂ ਬੇਸ਼ੱਕ ਕੈਮਰਾ ਇੱਧਰ ਘੁਮਾ ਲਓ, ਇਹ ਆੜਤੀਆਂ ਨੇ ਖੁਦ ਇਹ ਆੜਤੀਆਂ ਨੇ ਖੁਦ ਇਹ ਪਲਸਤਰ ਪੱਲਿਓ ਕਰਕੇ ਇੱਕ ਮਤਲਬ ਸਹੀ ਇਹਦਾ ਉਪਰਾਲਾ ਕੀਤਾ ਵੀ ਟਾਈਲਾਂ ਮਜ਼ਬੂਤ ਰਹਿਣ।
ਚਲੋ ਕੁਛ ਫੌਜੀ ਸਾਹਿਬ, ਕੁਛ ਫਰਜ਼ ਤਾਂ ਆਪਣਾ ਵੀ ਬਣਦਾ ਹੈ ਨਾ।
ਹਾਂ
ਜੇ ਕਿ ਨਗਰ ਕੌਂਸਲ ਨੇ ਘਰ ਦੇ ਬਾਹਰ ਸਫਾਈ ਕਰਾਈ ਹੈ ਤਾਂ ਉਹ ਸਫਾਈ ਰੱਖਣਾ ਸਾਡਾ ਫਰਜ਼ ਹੈ।
ਸਾਡਾ
ਇਹ ਨਹੀਂ ਵੀ ਸਾਰਾ ਕੁਝ ਹੀ ਨਗਰ ਕੌਂਸਲ ਕਰੇਗੀ। ਮਤਲਬ ਮੈਂ ਕਹਿ ਰਿਹਾ ਕਿ ਮੰਡੀ ਦੇ ਕੰਮ ਹੋਏ ਆ ਪਿਛਲੇ ਤਿੰਨ ਸਾਲਾਂ ਦੇ ਵਿੱਚ ਹੋਏ ਆ ਜੀ, ਤੇ ਉਹਨਾਂ ਦਾ ਕਿਤੇ ਨਾ ਕਿਤੇ ਬੈਨੀਫਿਟ ਮਿਲ ਸਕਦਾ ਹੈ ਪਾਰਟੀ ਨੂੰ ਵੀ।
ਹਾਂ ਹਾਂ ਹੋਏ ਹੋਏ ਹੋਏ।
ਤੇ ਦਵਿੰਦਰ ਜੀ।
ਮੰਡੀ ਦੇ ਜਿਹੜੇ ਕੰਮ ਨੇ, ਉਹਨਾਂ ਕੰਮਾਂ ਦਾ ਕੈਂਡੀਡੇਟ ਨੂੰ ਫਾਇਦਾ ਮਿਲੇਗਾ।
ਹਾਂਜੀ ਹਾਂਜੀ
ਦੂਜਾ ਫਾਇਦਾ ਇਹ ਮਿਲਦਾ ਹੈ ਵੀ ਮੌਜੂਦਾ ਜਿਹੜਾ ਸਿਟਿੰਗ ਪ੍ਰੈਜ਼ੀਡੈਂਟ ਹੈ ਦਵਿੰਦਰ ਸਿੰਘ ਬੈਦਵਾਨ, ਉਹਨੇ ਦੋ ਸਾਲ ਪਿੱਛੇ ਮੰਡੀ ਚਲਾਈ ਹੈ। ਔਰ ਉਂਝ ਜੇ ਗੱਲ ਕਰੀਏ ਤਾਂ ਬਹੁਤ ਵਧੀਆ ਮੰਡੀ ਚਲਾਈ ਹੈ। ਆਪਣੇ ਇਹਨਾਂ ਦੇ ਸੀਨੀਅਰਸ ਆਗੂਆਂ ਨੂੰ, ਮਿੱਤਲ ਸਾਹਿਬ ਨੂੰ ਵਿਸ਼ਵਾਸ ਵਿੱਚ ਲੈ ਕੇ ਉਹਨਾਂ ਦੇ ਸਹਿਯੋਗ ਨਾਲ ਉਹਨਾਂ ਦੀ ਛਤਰ ਛਾਂ ਹੇਠ ਵਧੀਆ ਮੰਡੀ ਚਲਾਈ ਹੈ। ਊਣਤਾਈਆਂ ਤਾਂ ਹਰ ਕੰਮ ਵਿੱਚ ਹੁੰਦੀਆਂ ਨੇ, ਕਈ ਦਫਾ ਘਰ ਦੇ ਚਾਰ ਬੱਚੇ ਹੁੰਦੇ ਨੇ, ਉਹੀ ਨਹੀਂ ਸਮਝਦੇ, ਲੜ ਪੈਂਦੇ ਨੇ, ਤੇ ਕਮੀਆਂ ਪੇਸ਼ੀਆਂ ਹੁੰਦੀਆਂ ਰਹਿੰਦੀਆਂ, ਨਾਰਾਜ਼ਗੀਆਂ ਵੀ ਹੁੰਦੀਆਂ ਰਹਿੰਦੀਆਂ। ਕਿਸੇ ਨੂੰ ਮਾਂ ਆਬਾਦੀ ਤੇ ਕਿਸੇ ਨੂੰ ਸਵਾਦੀ, ਕਿਸੇ ਨੂੰ ਕੋਈ ਗੱਲ ਮਾੜੀ ਲੱਗ ਗਈ, ਕਿਸੇ ਨੂੰ ਚੰਗੀ ਲੱਗ ਗਈ, ਇਹ ਇੱਕ ਕਾਮਨ ਚੀਜ਼ ਹੈ ਨਾ, ਇਹਦੇ ਕੋਈ ਖਾਸ ਗੱਲ ਨਹੀਂ। ਅਸੀਂ ਚਾਹੁੰਦੇ ਹਾਂ ਜੇ ਤਾਂ ਆਪਾਂ ਆਈਏ ਰਿਪੀਟ ਕਰਨ ਤੇ, ਰਿਪੀਟ ਵਿੱਚ ਸਭ ਤੋਂ ਪਹਿਲਾਂ ਨਾਂ ਦਵਿੰਦਰ ਸਿੰਘ ਦਾ ਜੀ।
ਹੂੰ ਹੂੰ
ਕਿਉਂ? ਉਹਨੇ ਇੱਕ ਵਧੀਆ ਕੰਮ ਕੀਤਾ, ਇੱਕ ਮੰਡੀ ਨੂੰ ਐਸੇ ਟਰੈਕ ਤੇ ਪਾਤਾ, ਇਹ ਜੇ ਟਰੈਕ ਤੇ ਪਾਤਾ ਵੀ ਚਾਹੇ ਦਵਿੰਦਰ ਸਿੰਘ ਜੀ ਪ੍ਰਧਾਨ ਰਹਿਣਗੇ ਨਹੀਂ ਰਹਿਣਗੇ, ਤਾਂ ਆਉਣ ਵਾਲੇ ਪ੍ਰਧਾਨਾਂ ਨੂੰ ਵੀ ਉਹ ਟਰੈਕ ਤੇ ਹਰ ਚੀਜ਼ ਧਾਗਾ ਸੂਈ 'ਚ ਪਾਇਆ ਮਿਲੂਗਾ।
ਹੂੰ ਹੂੰ ਮਤਲਬ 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 ਆਪਾਂ ਮਿੱਤਲ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਪਾਰਟੀ ਦੇ ਦੋ ਬੰਦੇ ਖੜਦੇ ਆ ਤਾਂ ਉਹਦਾ ਫਾਇਦਾ ਜਿਹੜਾ ਹੈ ਤੀਸਰੇ ਬੰਦੇ ਨੂੰ ਹੁੰਦਾ ਤੇ ਨਾਲ ਪਾਰਟੀ ਦਾ ਨੁਕਸਾਨ ਹੁੰਦਾ।
ਕੋਈ ਖੈਰ ਅਸੀਂ ਦੱਸਣ ਵਾਲੇ ਕੌਣ ਹੁੰਦੇ ਆ, ਉਹ ਬੜੇ ਸਿਆਣੇ ਨੇ, ਸਮਝਦਾਰ ਨੇ।
ਨਹੀਂ ਸਿਆਣੇ ਥੋੜਾ ਤੁਸੀਂ ਤੁਸੀਂ ਦੇਖੋ, ਤੁਸੀਂ ਪੁਰਾਣੇ ਮੰਡੀ ਦੇ ਜਿਹੜੇ, ਹੁਣ ਮੈਂ ਪੰਜਾਬੀ ਚ ਕੀ ਕਵਾਂ,
ਅਸੀਂ ਤਾਂ ਇਹੀ ਕਹਿੰਦੇ ਨੇ ਵੀ ਇੱਕ ਪੁਰਾਣੀ ਕਹਾਣੀ ਯਾਦ ਆਉਂਦੀ ਹੈ ਵੀ ਦੋ ਬਿੱਲੀਆਂ ਨੂੰ ਇੱਕ ਰੋਟੀ ਥਿਆ ਗਈ।
ਉਹ ਫਿਰ ਮੈਂ ਸਮਝ ਗਿਆ ਜੀ ਬਸ। ਉਹ ਸੋ ਸੋ ਮੰਡੀ ਮੰਡੀ 'ਚ ਹੋਰ ਵੀ ਜਿਹੜੇ ਆੜਤੀ ਮੌਜੂਦ ਹੈ, ਉਹ ਗੱਲ ਕਰਨੀ ਚਾਹੀਦੀ ਹੈ, ਦੱਸਣਾ ਚਾਹੀਦਾ। ਪਰ ਇਹ ਤੁਸੀਂ ਦੇਖੋ ਵੀ ਜਿਹੜੇ ਆੜਤੀ ਹੈ ਉਹ ਕੁਝ ਵੀ ਕਹਿਣ ਤੋਂ ਗੁਰੇਜ਼ ਕਰਦੇ ਆ। ਕਿਉਂ? ਕਿਉਂਕਿ ਭਾਈਚਾਰਾ ਉਰੇ ਇੱਕ ਬਹੁਤ ਵੱਡੀ ਗੱਲ ਹੈ, ਭਾਈਚਾਰਾ ਇੱਕ ਬਹੁਤ ਵੱਡੀ ਚੀਜ਼ ਹੈ। ਮੰਡੀ ਦੇ ਵਿੱਚ ਭਾਈਚਾਰਾ ਕਾਇਮ ਰਹਿਣਾ ਚਾਹੀਦਾ ਹੈ। ਅਗਲਾ ਹਰੇਕ ਕੋਈ ਸੋਚਦਾ ਕਿ ਮੂੰਹ ਤੋਂ ਕੁਝ ਇਹੋ ਜਿਹੀ ਚੀਜ਼ ਨਾ ਨਿਕਲ ਜਾਵੇ ਜੋ ਸ਼ਾਇਦ ਉਹਨਾਂ ਦੇ ਖਿਲਾਫ ਚਲੀ ਜਾਵੇ, ਲੇਕਿਨ ਮੰਡੀ ਦਾ ਭਾਈਚਾਰਾ ਦੇਖ ਕੇ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ। ਦੇਖਦੇ ਹਾਂ ਆਪਾਂ ਹੋਰ ਦੇਖਦੇ ਕਿ ਆੜਤੀਆਂ ਦਾ ਕੀ ਮੂਡ ਹੈ। ਕੱਲ ਕਾਗਜ਼ ਵਾਪਸੀ ਲੈਣ ਦਾ ਜਿਹੜਾ ਇੱਕ ਦਿਨ ਆਏਗਾ ਤੇ ਕਿਹੜਾ ਬੰਦਾ ਕਾਗਜ਼ ਵਾਪਸ ਲੈਂਦਾ, ਜਾਂ ਤਿੰਨਾਂ ਦਾ ਕੜਾ ਮੁਕਾਬਲਾ ਹੁੰਦਾ ਹੈ, ਜਾਂ ਫੌਜੀ ਜੀ ਦੇ ਕਹਿਣ ਤੋਂ ਪਾਰਟੀ ਨੂੰ ਨੁਕਸਾਨ ਹੋਏਗਾ, ਤੀਸਰੇ ਬੰਦੇ ਨੂੰ ਫਾਇਦਾ ਹੋਏਗਾ। ਦੇਖਦੇ ਹਾਂ, ਚਲਦੇ ਹਾਂ ਮੰਡੀ ਦੇ ਵਿੱਚ ਹੋਰ ਆੜਤੀਆਂ ਨਾਲ ਗੱਲ।
ਸੋ ਨਵੀਂ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ, ਆੜਤੀਆਂ ਦਾ ਕੀ ਮੂਡ ਹੈ? ਤਿੰਨ ਕੈਂਡੀਡੇਟ ਜਿਹੜੇ ਹੈ ਉਹ ਚੁਣਾਵ ਮੈਦਾਨ ਦੇ ਵਿੱਚ ਹੈ। ਕੱਲ ਕਾਗਜ਼ ਵਾਪਸ ਲੈਣ ਦੀ ਤਾਰੀਖ ਹੈ। ਸੋ ਦੋ ਕੈਂਡੀਡੇਟਾਂ ਨਾਲ ਤੁਹਾਨੂੰ ਅਸੀਂ ਗੱਲ ਕਰਾਈ ਹੈ। ਤੀਜੇ ਕੈਂਡੀਡੇਟ ਜਿਹੜੇ ਹੈਗੇ, ਜਿਨ੍ਹਾਂ ਨੂੰ ਅਨਾਜ ਮੰਡੀ ਦੇ ਆੜਤੀ ਕਾਫੀ ਸ਼ਰੀ ਸ਼ਰਾਫਤ ਦਾ ਅਹੁਦਾ ਦਿੰਦੇ ਹੋਏ ਇਹ ਕਹਿ ਰਹੇ ਕਿ ਰਿੰਕੂ ਜੀ ਕੁਕਰੇਜਾ ਜੀ ਬਹੁਤ ਸ਼ਰੀਫ ਆਦਮੀ ਹੈ ਤੇ ਪਹਿਲੀ ਵਾਰ ਜਿਹੜੇ ਹੈ ਚੁਣਾਵਾਂ ਦੇ ਵਿੱਚ ਖੜੇ ਹੋਏ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆੜਤੀ ਭਰਾ ਵੀ ਸਾਡੇ ਨਾਲ ਮੌਜੂਦ ਹੈ ਤੇ ਕੰਪੇਨਿੰਗ ਚੱਲ ਰਹੀ ਹੈ ਇਸ ਟਾਈਮ, ਸਾਰੇ ਆੜਤੀ ਇਕੱਠੇ ਹੈ। ਆਪਾਂ ਤੁਹਾਨੂੰ ਪਹਿਲਾਂ ਵੀ ਗੱਲ ਕਰਾਈ ਹੈ ਆੜਤੀਆਂ ਨਾਲ ਤੇ ਰਿੰਕੂ ਕੁਕਰੇਜਾ ਜੀ ਨਾਲ ਗੱਲ ਕਰਾਂਗੇ, ਕੈਂਡੀਡੇਟ ਹੈ। ਕੁਕਰੇਜਾ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਇੱਕੋ ਪਾਰਟੀ ਦੇ ਦੋ ਕੈਂਡੀਡੇਟ, ਕਿਤੇ ਤੀਜੇ ਨੂੰ ਰੂਪੀ ਜੀ ਨੂੰ ਤਾਂ ਫਾਇਦਾ ਨਹੀਂ ਦੇਣਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਨਹੀਂ, ਪਹਿਲੇ ਤਾਂ ਨਿਊਜ਼ ਨੜਿੰਨਵੇਂ ਦਾ ਮੈਂ ਸਵਾਗਤ ਕਰਦਾ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ। ਸਾਡਾ ਆੜਤੀ ਭਾਈਚਾਰਾ ਹੈ, ਇਹ ਭਾਈਚਾਰੇ 'ਚ ਸਾਨੂੰ ਸਾਰਿਆਂ ਨੂੰ ਰਾਈਟ ਹੈ ਖੜਨ ਦਾ, ਸਾਰੇ ਆੜਤੀ ਵੀਰਾਂ ਨੂੰ ਹੈ, ਸਾਨੂੰ ਨਹੀਂ, ਸਾਰੇ ਆੜਤੀ ਵੀਰਾਂ ਨੂੰ ਖੜਨ ਦਾ। ਸਾਨੂੰ ਤਾਂ ਖੜਨਾ ਪਿਆ ਚੁਣਾਵ ਵਾਸਤੇ ਕਿ ਸਾਨੂੰ ਪਾਰਟੀ ਦੀ ਮੰਡੀ ਦੀ ਸੇਵਾ ਕਰਨੀ ਹੈ, ਅਸੀਂ ਰਾਹ ਨਹੀਂ ਹੈ, ਅਸੀਂ ਆਪਣੇ ਆਪ ਨੂੰ ਸੇਵਾ ਵਾਸਤੇ ਮੰਡੀ ਦੀ ਸਮਰਪਿਤ ਕਰਿਆ। ਬਾਕੀ ਰਹਿ ਗਿਆ ਆਸ਼ੀਰਵਾਦ ਦੀ ਗੱਲ, ਉਹਨਾਂ ਨੇ ਆਸ਼ੀਰਵਾਦ ਤਾਂ ਦਿੱਤਾ ਵੀ ਹੈ।
ਕਿਹਨਾਂ ਨੇ ਆਸ਼ੀਰਵਾਦ ਦਿੱਤਾ? ਮੈਂ ਇਸੀ ਗੱਲ ਤੇ ਆ ਰਿਹਾ ਕਿ ਮਿੱਤਲ ਸਾਹਿਬ ਨੇ, ਮੈਡਮ ਨੀਨਾ ਮਿੱਤਲ ਦਾ ਆਸ਼ੀਰਵਾਦ ਦਵਿੰਦਰ ਜੀ ਕਹਿੰਦੇ ਮੈਨੂੰ ਹੈ, ਮੇਰੇ ਕੋਲ ਆਉਂਦੇ ਆ, ਮੇਰੇ ਕੋਲ ਬੈਠਦੇ ਆ, ਹਰ ਇੱਕ ਫੋਨ ਤੇ ਵੀ ਗੱਲ ਕਰਦੇ ਆ। ਤੁਹਾਨੂੰ ਆਸ਼ੀਰਵਾਦ ਦਿੱਤਾ ਉਹਨਾਂ ਨੇ ਖੜੇ ਹੋਣ ਵਾਸਤੇ ਵੀ ਤੁਸੀਂ ਖੜੋ, ਮੰਡੀ ਦੀ ਸੇਵਾ ਕਰੋ?
ਜੇ ਉਹਨਾਂ ਵੱਲੋਂ ਮੈਸੇਜ ਲੱਗਿਆ, ਉਹਨਾਂ ਨੇ ਮੈਨੂੰ ਥਾਪੀ ਦੀ ਹੈ ਵੀ ਮੰਡੀ ਦੀ ਸੇਵਾ ਕਰ, ਮੈਂ ਉਹਨਾਂ ਦੇ ਮੋੜ ਨਹੀਂ ਸਕਦਾ। ਉਹਨਾਂ ਨੇ ਜੇ ਆਸ਼ੀਰਵਾਦ ਦਿੱਤਾ ਵੀ ਰਿੰਕੂ ਤੂੰ ਜਾ ਕੇ ਮੰਡੀ ਦੀ ਸੇਵਾ ਕਰਨੀ ਹੈ, ਨਾ ਕਿ ਸਰਦਾਰੀ ਕਰਨੀ ਹੈ। ਅਸੀਂ ਮੰਡੀ ਦੀ ਸੇਵਾ ਵਾਸਤੇ ਦੋ ਸਾਲ ਸਮਰਪਿਤ ਸਮਰਪਿਤ ਹਾਂ। ਅਸੀਂ ਕੰਮ ਕਰਕੇ ਦਿਖਾਵਾਂਗੇ, ਨਾ ਕਿ ਅਸੀਂ ਗੁੰਮਰਾਹ ਕਰਕੇ ਵੋਟਾਂ ਲੈਣੀ ਹੈ।
ਕੱਲ ਆਖਰੀ ਦਿਨ ਹੈ, ਕਾਗਜ਼ ਤਾਂ ਤੁਸੀਂ ਭਰ ਚੁੱਕੇ ਹੋ, ਕੈਂਡੀਡੇਟ ਤੁਸੀਂ ਬਣ ਚੁੱਕੇ ਹੋ, ਕੱਲ ਆਖਰੀ ਦਿਨ ਹੈ ਕਾਗਜ਼ ਵਾਪਸ, ਕੋਈ ਪ੍ਰੈਸ਼ਰ ਪੈਂਦਾ ਹੈ? ਕੁਝ ਆੜਤੀ ਭਰਾ ਇਹ ਵੀ ਕਹਿ ਰਹੇ ਹੈ ਕਿ ਸਾਨੂੰ ਐ ਲੱਗਦਾ ਕਿ ਮਿੱਤਲ ਸਾਹਿਬ ਇਨ ਦੋਨਾਂ ਨੂੰ ਜਿਹੜਾ ਹੈ ਇੱਕ ਬੰਦ ਕਮਰੇ ਦੇ ਵਿੱਚ ਲੈ ਜਾਣ, ਉੱਥੇ ਜਾ ਕੇ ਦੋਨਾਂ ਦੀ ਪਰਚੀ ਪਾ ਦੇਣ, ਇੱਕ ਚੇਅਰਮੈਨ ਇੱਕ ਪ੍ਰਧਾਨ, ਤੇ ਜਿਹਦੀ ਪਰਚੀ ਜੋ ਨਿਕਲੇਗੀ ਉਹਨੂੰ ਮੰਨ ਕੇ ਮੰਡੀ ਦੀ ਸੇਵਾ ਕਰੇ। ਕਿਆ ਇਹ ਆਪਾਂ ਨੂੰ ਗੱਲ ਮਨਜ਼ੂਰ ਹੋਏਗੀ ਜੇ ਇਹੋ ਜਿਹੀ ਕੋਈ ਗੱਲ ਹੁੰਦੀ ਹੈ? ਇਹਦਾ ਸੂਤਰਾਂ ਤੋਂ ਪਤਾ ਲੱਗਿਆ, ਮਤਲਬ
ਇਹ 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 ਗੱਲ ਗਲਤ ਹੈ, ਉਹਨਾਂ ਨੇ ਇਹ ਗੱਲ ਕੁਝ ਵੀ ਨਹੀਂ ਕਹੀ।
ਨਹੀਂ ਕਹੀ ਨਹੀਂ ਉਹਨਾਂ ਨੇ, ਇਹ ਆੜਤੀ ਕਹਿ ਰਹੇ ਵੀ ਉਹਨਾਂ ਨੂੰ ਕਰਨਾ ਚਾਹੀਦਾ ਇਸ ਤਰ੍ਹਾਂ।
ਚਲੋ ਉਹ ਕਹਿ ਰਹੇ ਆ ਉਹ ਗੱਲ ਹੈ, ਪਰ ਉਹਨਾਂ ਨੇ ਕੋਈ ਗੱਲ ਨਹੀਂ ਕਹੀ। ਉਹਨਾਂ ਨੇ ਸਾਨੂੰ ਸਿਰਫ ਇੱਕ ਗੱਲ ਕਹੀ ਹੈ, ਤੁਸੀਂ ਆਪਣਾ ਪ੍ਰਚਾਰ ਕਰੋ ਤੇ ਆਪਣੀ ਵੋਟਾਂ ਮੰਗੋ ਤੇ ਆਪਣੀ ਨੂੰ ਮੰਡੀ ਦੀ ਸੇਵਾ ਸਮਰਪਿਤ ਕਰੋ। ਉਹਨਾਂ ਨੇ ਇਹ ਗੱਲ ਕਹੀ ਹੈ, ਅਸੀਂ ਉਹਨਾਂ ਦੇ ਕਹੇ ਅਨੁਸਾਰ ਚੱਲ ਰਹੇ ਹਾਂ।
ਮੰਡੀ ਮੰਡੀ ਦੀ ਕੰਪੇਨਿੰਗ ਦੇ ਵਿੱਚ ਪਹਿਲੀ ਵਾਰ ਤੁਹਾਡੇ ਨਾਲ ਨਿਊਜ਼ ਨੜਿੰਨਵੇਂ ਦੀ ਗੱਲ ਹੋ ਰਹੀ ਹੈ। ਮੈਨੂੰ ਇਹ ਦੱਸੋ, ਜੇ ਪ੍ਰਧਾਨ ਬਣ ਜਾਂਦੇ ਹੋ, ਮੰਡੀ ਦੇ ਕਿਹੜੇ ਕੰਮ ਰਹਿ ਗਏ ਆ ਜਿਹੜੇ ਤੁਸੀਂ ਕਰਨਾ ਚਾਹੋਗੇ? ਮੇਨ ਸੜਕ ਦਾ ਕੰਮ ਤਾਂ ਆਮ ਆਦਮੀ ਪਾਰਟੀ ਕਰਾ ਚੁੱਕੀ ਹੈ, ਨੰਬਰ ਖੱਟ ਚੁੱਕੀ ਹੈ ਆਮ ਆਦਮੀ ਪਾਰਟੀ। ਮੈਡਮ ਨੀਨਾ ਮਿੱਤਲ ਨੇ ਉਹ ਕੰਮ ਕਰਾਇਆ ਜੋ ਕਿਸੇ ਸਰਕਾਰ ਨੇ ਨਹੀਂ ਕਰਾਇਆ ਸੀਗਾ। ਹੁਣ ਤੁਸੀਂ ਦੱਸੋ ਕਿ ਹੋਰ ਕਿਹੜਾ ਕੰਮ ਕਰਾ ਕੇ ਦੋਗੇ ਮੰਡੀ ਦਾ?
ਮੈਂ ਕਿਹਾ ਇਹ ਤਾਂ ਮੁੱਦੇ ਚੱਲਦੇ ਰਹਿਣੇ ਹੈ।
ਮੇਨ ਕੋਈ ਕੰਮ ਸੋਚਿਆ ਵੀ ਮੈਂ ਪ੍ਰਧਾਨ ਬਣਾਂਗਾ ਤਾਂ ਇਹ ਜ਼ਰੂਰ ਕਰਾਂਗਾ ਕੰਮ ਤੁਹਾਡੇ ਵਾਸਤੇ?
ਮੇਨ ਜਦ ਪ੍ਰਧਾਨ ਬਣਾਂਗੇ ਨਾ, ਜਿਹੜੀ ਵੀ ਕੋਈ ਸਮੱਸਿਆ ਹੈ ਮੈਡਮ ਜੀ ਦੀ ਆਸ਼ੀਰਵਾਦ ਨਾਲ ਪਹਿਲ ਦੇ ਆਧਾਰ ਤੇ ਹੱਲ ਹੋਏਗੀ, ਇਹ ਮੇਰਾ ਮੇਰਾ ਵਾਅਦਾ ਹੈ। ਬਾਕੀ ਰਿਪੋਰਟ ਕਾਰਡ ਤਾਂ ਆੜਤੀ ਦੇ ਦੇਣਗੇ ਵੀ ਜੇ ਅਸੀਂ ਸੇਵਾ ਵਾਸਤੇ ਹੈ ਕਿ ਸਰਦਾਰੀ ਵਾਸਤੇ।
ਠੀਕ ਹੈ ਜੀ, ਆਪਣੀ ਜਿੱਤ ਪੱਕੀ ਕਹਿੰਦੇ ਹੋ ਵੀ ਮਤਲਬ ਪੱਕੀ ਹੈ।
ਅਸੀਂ ਜਨਤਾ ਦੇ ਕੋਲ ਜਾ ਰਹੇ ਹਾਂ, ਜਨਤਾ ਸਾਨੂੰ ਆਸ਼ੀਰਵਾਦ ਦੇ ਰਹੀ ਹੈ, ਮਨ ਤੋਂ ਦੇ ਰਹੀ ਹੈ ਵੀ ਤੁਸੀਂ ਕਹਿੰਦਾ ਕੋਈ ਵੀ ਭਾਈਚਾਰਾ ਹੈ ਸਾਡਾ, ਇਹ ਨਹੀਂ ਹੈ ਵੀ ਸਾਡਾ ਆੜਤੀ ਭਾਈਚਾਰਾ ਹੈ, ਕੋਈ ਇਹ ਨਹੀਂ ਵੀ ਸਾਡਾ ਦੋ ਸੌ ਮੈਂਬਰਾਂ ਦਾ ਪਰਿਵਾਰ ਹੈ, ਉਹ ਪਰਿਵਾਰ ਚਾਹੇ ਜਿਹੜੇ ਮਰਜ਼ੀ ਪਾਰਟੀ ਤੋਂ ਬਿਲੋਂਗ ਕਰਦਾ, ਸਾਨੂੰ ਕੋਈ ਨਹੀਂ।
ਹੂੰ
ਅਸੀਂ ਸਾਨੂੰ ਪਾਰਟੀ ਵੱਲੋਂ ਆਦੇਸ਼ ਹੈ ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖਣਾ, ਕਿਸੇ ਨਾਲ ਕੋਈ ਫਰਕ ਨਹੀਂ ਰੱਖਣਾ, ਵੀ ਤੁਸੀਂ ਸੇਵਾ ਕਰਨੀ ਹੈ ਸਿਰਫ ਤੇ ਮੰਡੀ ਦੀ ਸੇਵਾ ਕਰਨੀ ਹੈ, ਕੋਈ ਕਿਸੇ ਨਾਲ ਕੋਈ ਫਰਕ ਨਹੀਂ ਰੱਖਣਾ।
ਸੋ ਸੋ ਇਹ ਰਿੰਕੂ ਕੁਕਰੇਜਾ ਜੀ ਹੈਗੇ ਜਿਹੜੇ ਮੰਡੀ ਦੇ ਵਿੱਚ ਇਸ ਟਾਈਮ ਉਮੀਦਵਾਰ ਹੈ। ਸੋ ਮੈਂ ਤਾਂ ਇਹ ਵੀ ਕਹਾਂਗਾ, ਮੈਡਮ ਆਪਣਾ ਪੇਕਾ ਪਰਿਵਾਰ ਜਿਹੜਾ ਕਹਿੰਦੀ ਹੈ ਵੀ ਮੈਡਮ ਵੀ ਮੇਰਾ ਪੇਕਾ ਪਰਿਵਾਰ ਹੈ, ਸ਼ਾਇਦ ਪੇਕੇ ਪਰਿਵਾਰ ਤੋਂ ਐਤਕੀ ਕੈਂਡੀਡੇਟ ਜਿਹੜੇ ਹੈ ਆਸ਼ੀਰਵਾਦ ਮਿਲਿਆ ਉਹਨਾਂ ਨੂੰ। ਆੜਤੀ ਭਰਾ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਕੀ ਕਹਿਣਾ ਚਾਹੋਗੇ ਜੀ? ਕਿਸ ਤਰ੍ਹਾਂ ਦੇ ਕੰਮ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਪ੍ਰਧਾਨ ਚਾਹੁੰਦੇ ਹੋ, ਮੰਡੀ ਦੇ ਕਿਹੜੇ ਕੰਮ ਹੋਏ ਹੈ, ਕਿਹੜੇ ਰਹਿ ਗਏ ਹੈ?
ਮੈਂ ਆਪਣਾ ਤੁਹਾਡੇ ਰਾਹੀਂ ਇੱਕ ਸਰਕਾਰ ਨੂੰ ਵੀ ਮੈਸੇਜ ਲਾਣਾ ਚਾਹੁੰਦਾ ਤੇ ਆਪਣੇ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਾਂਗਾ, ਜੋ ਸ਼ੁਰੂਆਤ ਇਸ ਵਾਰ ਸੀਜ਼ਨ ਦੀ ਹੋਈ ਆ, ਇੱਕ ਤਰੀਕ ਨੂੰ ਮੈਡਮ ਨੀਨਾ ਮਿੱਤਲ ਜੀ ਆਏ, ਉਹਨਾਂ ਨੇ ਸਰਕਾਰੀ ਖਰੀਦ ਦੀ ਸ਼ੁਰੂਆਤ ਕੀਤੀ। ਦੋ ਤਰੀਕ ਨੂੰ ਸਾਡੇ ਪ੍ਰਧਾਨ ਜੀ ਨੇ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆਇਆ, ਕਹਿੰਦੇ ਜੀ ਹੜਤਾਲ ਹੈ, ਕੰਡਾ ਨਹੀਂ ਲਾਣਾ। ਉਸ ਦਿਨ ਤੋਂ ਬਾਅਦ ਕਦੀ ਹੜਤਾਲ ਕਰ ਦਿਓ, ਕਦੀ ਕੰਡਾ ਬੰਦ ਕਰ ਦਿਓ, ਕਦੀ ਕੰਡਾ ਖੋਲ੍ਹ ਦਿਓ। ਸਾਡਾ ਇੰਨਾ ਮਨੋਬਲ ਟੁੱਟਿਆ ਐਤਕੀ, ਥੋੜ੍ਹੇ ਜਿਹੇ ਫੈਸਲੇ ਇੱਥੇ ਆ ਕੇ ਗਲਤ ਹੋ ਗਏ। ਦੋਸਤੋ, ਜਦੋਂ ਅਸੀਂ ਆੜ੍ਹਤੀ ਭਰਾ ਸਾਰੇ ਹੀ ਜ਼ਿਮੀਂਦਾਰਾਂ ਨੂੰ ਥੋੜ੍ਹਾ ਬਹੁਤਾ ਐਡਵਾਂਸ ਦਿੰਦੇ ਹਾਂ ਅਸੀਂ ਵੀ ਚਲੋ ਖਾਦ ਪਾਣੀ, ਸਾਡੇ ਉਹਨਾਂ ਨਾਲ ਨੌ ਮਾਸ ਦਾ ਰਿਸ਼ਤਾ, ਇੰਨੇ ਸਾਰੇ ਸੰਬੰਧ ਚੱਲ ਰਹੇ ਹਨ, ਲੈਣ ਦੇਣ ਵੀ ਹੁੰਦਾ। ਅਤੇ ਜਦੋਂ ਕਿਸਾਨ ਵਿਚਾਰਾ ਸਾਨੂੰ ਪੁੱਛੇ ਸੇਠ ਮੈਂ ਜੀਰੀ ਲੈ ਆਵਾਂ, ਅਤੇ ਅਸੀਂ ਕਹੀਏ ਜੇ ਨਾ ਹੀ ਹੜਤਾਲ ਹੈ, ਉਸਦਾ ਸਾਨੂੰ ਬਹੁਤ ਹੀ ਬੁਰਾ ਇਫੈਕਟ ਪੈਂਦਾ। ਇਹ ਚੀਜ਼ਾਂ ਨਾ ਸਰਕਾਰ ਵਿਰੋਧੀ ਕੀਤੀਆਂ ਦਵਿੰਦਰ ਜੀ ਨੇ ਜੋ ਵੀ ਕੀਤੀਆਂ, ਉਹ ਥੋੜ੍ਹਾ ਜਿਹਾ ਆਪਣੇ ਸ਼ੈਲਰ ਕਰਕੇ ਜਾਂ ਸ਼ੈਲਰ ਐਸੋਸੀਏਸ਼ਨ ਕਰਕੇ ਜੋ ਵੀ ਸਾਡੇ ਨਾਲ ਐਤਕੀ ਬਹੁਤ ਧੱਕਾ ਹੋਇਆ। ਚੌਂਤੀ ਲੱਖ ਕੱਟਾ ਜੀਰੀ ਦਾ ਆਉਂਦਾ ਸੀਗਾ ਅਤੇ ਛੱਬੀ ਲੱਖ 'ਤੇ ਪਹੁੰਚ ਗਿਆ ਜੀ, ਅੱਠ ਲੱਖ ਕੱਟਾ ਸਾਡਾ ਬਾਹਰ ਚਲਾ ਗਿਆ। ਕਈ ਆੜ੍ਹਤੀਆਂ ਨੇ ਇੰਨੇ ਖੂਨ ਦੇ ਹੰਝੂ ਰੋਏ ਆ, ਉਹਨਾਂ ਕੋਲ ਅੱਧਾ ਮਾਲ ਵੀ ਨਹੀਂ ਆਇਆ। ਸਾਡੀ ਗਲਤ ਨੀਤੀਆਂ ਕਰਕੇ ਉਹ ਸਾਰਾ ਮਾਲ ਬਾਹਰ ਚਲਾ ਗਿਆ। ਅਸੀਂ ਇਹਨਾਂ ਨੂੰ ਮਾਨਯੋਗ ਪ੍ਰਧਾਨ ਜੀ ਨੂੰ, ਦਵਿੰਦਰ ਜੀ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਇਹ ਵਾਰਡਬੰਦੀ ਨਾ ਕਰੋ। ਜਿਵੇਂ ਜਿਵੇਂ ਕਿਸੇ ਸ਼ੈਲਰ ਵਾਲਿਆਂ ਨਾਲ ਉਹਨਾਂ ਦੀ ਹੁੰਦੀ ਹੈ ਆਪਸ ਦੇ ਵਿੱਚ ਹੋਂਦ ਬਣੀ, ਸ਼ੁਰੂ ਤੋਂ ਚੱਲਦੇ ਆ ਰਹੇ ਹਨ, ਉਹ ਆਪਣੀ ਆਪਣੀ ਦੁਕਾਨਾਂ ਤੋਂ ਮਾਲ ਚੁੱਕ ਲੈਂਦੇ ਹਨ, ਬਾਕੀ ਵੀ ਸਾਰਾ ਮਾਲ ਸਰਕਾਰ ਖਰੀਦਦੀ ਹੈ, ਦਾਣਾ ਦਾਣਾ ਏਜੰਸੀਆਂ ਰਾਹੀਂ ਚਲਾ ਜਾਂਦਾ। ਉਹਨਾਂ ਨੇ ਐਤਕੀ ਸਭ ਤੋਂ ਗਲਤ ਕੰਮ ਸਾਡੇ ਨਾਲ ਇਹ ਕੀਤਾ, ਵਾਰਡਬੰਦੀ ਕੀਤੀ, ਨਾਰਾਜ਼ਗੀ ਹੈ।
ਨਾਰਾਜ਼ਗੀ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਸੰਦੀਪ ਜੀ, ਨਿਊਜ਼ ਨੜਿੰਨਵੇਂ ਟੀਮ ਦਾ ਮੰਡੀ ਚ ਆਉਣ 'ਤੇ ਤੁਹਾਡਾ ਸਵਾਗਤ ਕਰਦਾ।
ਸੰਦੀਪ ਜੀ, ਸਭ ਤੋਂ ਪਹਿਲੇ ਤਾਂ ਰਾਜਪੁਰਾ ਮੰਡੀ ਵਿੱਚ ਆਪ ਜੀ ਨੇ ਦੇਖਿਆ ਕਿਆ ਮਾਹੌਲ ਸੀਗਾ। ਇਸ ਟਾਈਮ ਐਮਐਲਏ ਸਾਹਿਬ ਨੇ ਇਲੈਕਸ਼ਨਾਂ ਦਾ ਜੋ ਬਖਸ਼ਿਆ ਦੇਣ, ਉਹਨਾਂ ਦਾ ਅਸੀਂ ਸਾਰੀ ਮੰਡੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀ ਹੈ। ਮੰਡੀ ਚਾਹੁੰਦੀ ਹੈ ਜੀ ਬਦਲਾਓ। ਜੋ ਮੰਡੀ ਵਿੱਚ ਪਹਿਲੇ ਹੋਇਆ ਦੋ ਸਾਲ, ਅਗਰ ਦਵਿੰਦਰ ਜੀ ਨੇ ਕੰਮ ਕਰਿਆ ਚੰਗਾ ਤਾਂ ਉਹਨਾਂ ਨੂੰ ਇਹ ਨੌਬਤ ਨਹੀਂ ਆਣੀ ਸੀ ਜਿਹੜੀ ਉਹਨਾਂ ਨੂੰ ਆ ਰਹੀ ਹੈ। ਡੋਰ ਟੂ ਡੋਰ ਜਾ ਰਹੇ ਆ ਵੋਟ ਮੰਗਣ। ਮੰਡੀ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਕਾਫੀ ਆਈਆਂ। ਨਾ ਤਾਂ ਦੇਖੋ ਜੀ ਬਾਰਦਾਨਾ ਮਿਲਿਆ ਮੰਡੀ ਵਿੱਚ, ਨਾ ਲਿਫਟਿੰਗ ਹੋਈ। ਅਗਰ ਲਿਫਟਿੰਗ ਹੋਈ ਤਾਂ ਸ਼ੋਰਟੇਜ ਦੀ ਸਮੱਸਿਆ ਆਈ। ਇਸ ਕਰਕੇ ਮੰਡੀ ਦੇਖੋ ਚਾਹੁੰਦੀ ਹੈ ਬਦਲਾਓ, ਪਰ ਸ੍ਰਿਸ਼ਟੀ ਦਾ ਨਿਯਮ ਹੈ ਬਦਲਾਓ। ਜਦ ਜਦ ਇਸ ਮੰਡੀ ਵਿੱਚ ਰਿਪੀਟ ਪ੍ਰਧਾਨ ਆਇਆ ਨਾ ਦੋ ਸਾਲ ਤੋਂ ਬਾਅਦ, ਤਾਂ ਮੰਡੀ ਨੂੰ ਦਿੱਕਤ ਹੀ ਆਈ ਹੈ।
ਜਿਹੜੇ ਲੱਖਾਂ ਦੀ ਸੜਕਾਂ ਬਣੀਆਂ, ਇਹ ਮੈਡਮ ਨੇ ਬਣਵਾਈਆਂ, ਇਹਦਾ ਫਾਇਦਾ ਦਵਿੰਦਰ ਨੂੰ ਮਿਲੇਗਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ?
ਨਹੀਂ, ਦੇਖੋ ਜੀ, ਦਵਿੰਦਰ ਜੀ ਨੂੰ ਕਿਸ ਚੀਜ਼ ਦਾ ਫਾਇਦਾ ਮਿਲੇਗਾ?
ਕੈਂਡੀਡੇਟ ਤਾਂ ਦੋਨੋਂ ਇੱਕੋ ਪਾਰਟੀ ਦੇ ਆ ਨਾ।
ਇਹ ਤਾਂ ਐਮਐਲਏ ਸਾਹਿਬ ਨੇ ਕਰਿਆ ਨਾ ਕੰਮ। ਐਮਐਲਏ ਸਾਹਿਬ ਨੇ ਦੇਖੋ ਹੁਣ ਮੰਡੀ ਦੇ ਇਲੈਕਸ਼ਨ ਵੀ ਕਰਾਤੇ।
ਹਾਂਜੀ ਹਾਂਜੀ
ਉਹ ਤਾਂ ਕਹਿੰਦੇ ਮੇਰੇ ਵਾਸਤੇ ਰਿੰਕੂ ਜੀ ਪਹਿਲੇ, ਦਵਿੰਦਰ ਜੀ ਬਾਅਦ ਵਿੱਚ।
ਹੂੰ ਹੂੰ
ਐਮਐਲਏ ਸਾਹਿਬ ਦੇ ਦੋਨੇ ਬੰਦੇ ਆ ਨਾ, ਜਾਂ ਤਾਂ ਉਹ ਬੈਠ ਕੇ ਸਮਝੌਤਾ ਕਰਾਉਂਦੇ, ਫਿਰ ਦੇਖੋ ਆਪਾਂ ਕਹਿੰਦੇ ਵੀ ਐਮਐਲਏ ਸਾਹਿਬ ਪਾਰਸ਼ੈਲਿਟੀ ਕਰ ਰਹੇ ਆ। ਉਹਨਾਂ ਨੇ ਤਾਂ ਕਹਿ ਤਾ ਮੇਰੇ ਵਾਸਤੇ ਤਾਂ ਸਾਰੇ ਇੱਕੋ ਜਿਹੇ ਆ। ਉਹਨਾਂ ਦੇ ਘਰ ਗਏ ਸੀ ਅਸੀਂ, ਉਹ ਤਾਂ ਕਹਿੰਦੇ ਰੂਪੀ ਜੀ ਵੀ ਖੜੇ ਆ, ਜਿਹੜਾ ਜਿੱਤ ਕੇ ਆ ਜਾਏਗਾ। ਅਸੀਂ ਤਾਂ ਮੰਡੀ ਦੇ ਕੰਮ ਕਰਨੇ ਆ, ਆਮ ਜਨਤਾ ਦੇ ਕੰਮ ਕਰਨੇ ਆ।
ਠੀਕ ਹੈ। ਕੋਈ ਮੇਨ ਕੰਮ ਜਿਹੜਾ ਮੰਡੀ ਦਾ ਕਰਾਉਣਾ ਚਾਹੁੰਦੇ ਹੋ ਤੁਸੀਂ? ਮਤਲਬ ਵੱਡਾ ਕੰਮ ਕੋਈ?
ਨਹੀਂ, ਮੰਡੀ ਮੰਡੀ ਦਾ ਮੇਨ ਕੰਮ ਤਾਂ ਇਹ ਹੈ ਜੀ, ਕਣਕ ਦੇ ਵਿੱਚ ਲਿਫਟਿੰਗ ਤੇ ਬਾਰਦਾਨਾ, ਬਸ ਇਹੀ ਮੇਨ ਕੰਮ ਹੁੰਦਾ ਆੜਤੀਆਂ ਦਾ, ਹੋਰ ਕੋਈ ਕੰਮ ਨਹੀਂ ਮੇਨ।
ਹੂੰ ਹੂੰ ਠੀਕ ਹੈ, ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਜੀ? ਕੈਂਡੀਡੇਟ ਰਿੰਕੂ ਜੀ ਖੜੇ ਆ, ਤਿੰਨੋਂ ਕੈਂਡੀਡੇਟ ਖੜੇ ਆ, ਕਿਸ ਤਰ੍ਹਾਂ ਦਾ ਪ੍ਰਧਾਨ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਰਿੰਕੂ ਜੀ ਵਰਗਾ ਪ੍ਰਧਾਨ ਚਾਹੁੰਦੇ ਹਾਂ, ਬਹੁਤ ਸ਼ਰੀਫ ਹੈ।
ਹਾਂ।
ਇੱਕ ਜਿਹੜਾ ਪੁਰਾਣਾ ਪ੍ਰਧਾਨ ਸੀ ਉਹ ਤਾਂ ਜਿੱਤ ਕੇ ਆੜ੍ਹਤੀਆਂ ਨੂੰ ਡੱਡੂ ਕਹਿਣ ਲੱਗ ਗਿਆ।
ਹੂੰ
ਕੁਛ ਆੜ੍ਹਤੀ ਕੰਮ ਜਾਂਦੇ ਸੀ ਤਾਂ ਕਹਿੰਦਾ ਮੱਕੂ ਬੰਨ ਦਾਂਗਾ।
ਹੂੰ
ਤਿੰਨ ਚਾਰ ਪੰਜ ਦਿਨ ਪਹਿਲੇ ਮੈਨੂੰ ਵੀ ਲਾਈਨ 'ਤੇ ਲੈ ਲਿਆ ਵੀ ਤੂੰ ਰਿੰਕੂ ਦਾ ਸਾਥ ਕਿਉਂ ਦੇ ਰਿਹਾ।
ਅੱਛਾ।
ਹਾਂਜੀ, ਲਾਈਨ 'ਤੇ ਲੈ ਕੇ ਮੈਨੂੰ ਮਾੜਾ ਵੀ ਬੋਲਿਆ।
ਹੂੰ ਹੂੰ ਹੂੰ
ਇਹੋ ਜਿਹਾ ਨਹੀਂ ਕੰਮ ਹੋਣਾ ਚਾਹੀਦਾ। ਜਦ ਵੋਟਾਂ ਚਾਹੀਦੀਆਂ ਸੀ ਪਿਛਲੀ ਵਾਰੀ ਤਾਂ ਸਾਡੇ ਹੱਥ ਜੋੜੇ ਸੀ, ਅੱਜ ਅਸੀਂ ਰਿੰਕੂ ਜੀ ਨਾਲ ਖੜ੍ਹੇ ਹਾਂ ਤਾਂ ਸਾਨੂੰ ਚ- ਰਾਤ ਰਾਤ ਨੂੰ ਫੋਨ ਕਰ ਦਿੰਦੇ ਆ।
ਅੱਛਾ।
ਇਹ ਕੰਮ ਨਹੀਂ ਹੋਣੇ ਚਾਹੀਦੇ। ਤੂੰ ਤੁਸੀਂ ਵੀ ਆੜ੍ਹਤੀ ਹੋ, ਅਸੀਂ ਵੀ ਆੜ੍ਹਤੀ, ਅਸੀਂ ਵੀ ਚੁਣਾਵ ਲੜ ਸਕਦੇ ਹਾਂ।
ਹੂੰ ਹੂੰ
ਇਹ ਤਾਂ ਹੈ ਨਹੀਂ ਪਹਿਲੀ ਵਾਰੀ ਵੀ ਸਾਥ ਦਿੱਤਾ, ਦੂਜੀ ਵਾਰੀ ਵੀ ਦਿੱਤਾ। ਹੁਣ ਅਸੀਂ ਰਿੰਕੂ ਜੀ ਨਾਲ ਖੁੱਲ੍ਹ ਕੇ ਚੱਲ ਰਹੇ ਹਾਂ ਤਾਂ ਚਾਰ ਪੰਜ ਦਿਨ ਪਹਿਲੇ ਸਾਨੂੰ ਫੋਨ ਕਰਕੇ ਮਾੜਾ ਬੋਲਿਆ ਗਿਆ।
ਠੀਕ ਹੈ। ਸੋ ਇਸ ਤਰ੍ਹਾਂ ਨਹੀਂ ਹੋਣਾ। ਠੀਕ ਹੈ। ਸੋ ਅਸੀਂ ਗੱਲਬਾਤ ਕੀਤੀ ਮੰਡੀ ਦੇ ਵਿੱਚ, ਸਟੋਰੀ ਤੁਹਾਨੂੰ ਦਿਖਾ ਰਹੇ ਹਾਂ ਕਿ ਆੜਤੀਆਂ ਦਾ ਕੀ ਮੂਡ ਹੈ। ਸੋ ਆੜਤੀਆਂ ਦਾ ਮੂਡ ਵੀ ਤੁਸੀਂ ਦੇਖ ਲਿਆ, ਦੋਨੋਂ ਕੈਂਡੀਡੇਟਾਂ, ਤਿੰਨਾਂ ਕੈਂਡੀਡੇਟਾਂ ਦਾ ਵੀ ਮੂਡ ਦੇਖ ਲਿਆ। ਮੈਡਮ ਨੀਨਾ ਮਿੱਤਲ ਕਿਸ ਨੂੰ ਆਸ਼ੀਰਵਾਦ ਦਿੰਦੇ ਆ, ਅਜੇ ਮਿੱਤਲ ਕਿਸ ਨੂੰ ਆਸ਼ੀਰਵਾਦ ਦਿੰਦੇ ਆ, ਸਾਰੀ ਗੱਲਾਂ ਤੁਸੀਂ ਸੁਣ ਚੁੱਕੇ ਹੋ। ਆਖਰ ਮੌਜੂਦਾ ਜਿਹੜੇ ਪ੍ਰਧਾਨ ਸੀ ਦਵਿੰਦਰ ਸਿੰਘ ਤੋਂ ਆੜਤੀ ਕਿਉਂ ਨਾਰਾਜ਼ ਹੈ, ਉਹ ਵੀ ਤੁਸੀਂ ਸੁਣ ਚੁੱਕੇ ਹੋ। ਤੇ ਦਵਿੰਦਰ ਸਿੰਘ ਆਪਣੀ ਜਿੱਤ ਪੱਕੀ ਕਹਿੰਦੇ ਆ, ਇੱਥੇ ਰਿੰਕੂ ਕੁਕਰੇਜਾ ਜੀ ਆਪਣੀ ਜਿੱਤ ਪੱਕੀ ਦੱਸ ਰਿਹਾ ਤੇ ਰੂਪੀ ਜੀ ਵੀ ਜਿਹੜੀ ਹੈ ਆਪਣੀ ਜਿੱਤ ਪੱਕੀ ਦੱਸ ਰਿਹਾ। ਸ਼ਾਇਦ ਰੂਪੀ ਜੀ ਨੂੰ ਤਾਂ ਇਹ ਫਾਇਦਾ ਹੈ ਕਿ ਦੋ ਕੈਂਡੀਡੇਟ ਜਿਹੜੇ ਇੱਕੋ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਖੜੇ ਆ, ਉਹਦਾ ਫਾਇਦਾ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਰੂਪੀ ਜੀ ਨੂੰ ਵੀ ਮਿਲ ਸਕਦਾ ਹੈ।
ਸੋ ਆੜਤੀਆਂ ਨੇ ਇੱਕ ਅਜੇ ਮਿੱਤਲ ਜੀ ਨੂੰ ਇੱਕ ਗੁਹਾਰ ਵੀ ਲਾਈ ਹੈ, ਤੁਸੀਂ ਸੁਣ ਹੀ ਰਹੇ ਹੋ ਕਿ ਪਰਚੀ ਪਾਣੀ ਚਾਹੀਦੀ ਹੈ ਇੱਕ ਚੇਅਰਮੈਨ ਦੀ, ਇੱਕ ਪ੍ਰਧਾਨਗੀ ਦੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਐਸੋਸੀਏਸ਼ਨਾਂ ਤੇ ਵੀ ਇਸ ਚੀਜ਼ ਦਾ ਕਾਫੀ ਫਰਕ ਪਏਗਾ ਕਿ ਇਹੋ ਜਿਹੇ ਚੁਣਾਵ ਜਦ ਹੋਣਗੇ ਤਾਂ ਦੋ ਦੋ ਪਾਰਟੀਆਂ ਦੇ ਤਿੰਨ ਤਿੰਨ ਚਾਰ ਚਾਰ ਕੈਂਡੀਡੇਟ ਖੜੇ ਹੋਣਗੇ, ਤਾਂ ਆਉਣ ਵਾਲੇ ਵਿਧਾਨ ਸਭਾ ਚੁਣਾਵਾਂ ਦੇ ਵਿੱਚ ਸਿੱਧਾ ਮੈਡਮ ਨੂੰ ਨੁਕਸਾਨ ਵੀ ਪਹੁੰਚਾ ਸਕਦੇ ਆ। ਸੋ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੰਡੀ ਦਾ ਤਾਜ ਜਿਹੜਾ ਹੈ ਆੜਤੀ ਕਿਹਦੇ ਸਿਰ ਤੇ ਪਾਣਗੇ। ਸੋ ਸਾਰੀ ਸਟੋਰੀ ਤੁਹਾਡੇ ਸਾਹਮਣੇ, ਕਮੈਂਟ ਕਰ ਸਕਦੇ ਹੋ, ਦੱਸ ਸਕਦੇ ਹੋ। ਕੱਲ ਕਾਗਜ਼ ਆ- ਲੈਣ ਦੀ ਆਖਰੀ ਤਰੀਕ ਹੈ। ਹੁਣ ਦੇਖਣਾ ਹੋਏਗਾ ਕਿ ਊਂਟ ਜਿਹੜਾ ਹੈ ਕਿਹੜੇ ਕਰਵਟ ਜਿਹੜਾ ਹੈ ਬੈਠਦਾ ਹੈ, ਕੌਣ ਮੰਡੀ ਦਾ ਪ੍ਰਧਾਨ ਬਣ ਕੇ ਆੜਤੀਆਂ ਦੀ ਸੇਵਾ ਕਰਦਾ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news ਨੜਿੰਨਵੇਂ Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।